ਆ ਨਹੀਂ ਨਹੀਂ, ਅੱਗੇ ਤਾਂ ਮੈਂ ਵੀ ਨਹੀਂ ਜਾਂਦਾ। ਓਏ ਆ ਹੁਣ ਦੇਖੋ ਕੀ ਹਾਲ ਹੋਇਆ ਉਹ ਪਾਣੀ ਦਾ, ਤੁਹਾਡਾ ਭਲਾ ਹੋ ਜਾਵੇ। ਆਹ ਦੇ ਇਹਦਾ ਭੰਗੀ ਪੁਲ ਐਨ ਬੰਦ ਹੋ ਗਿਆ ਹੁਣ ਤਾਂ ਇਹਦੇ। ਉਹ ਆਹ ਖੁੱਬ ਗਿਆ ਮੈਂ ਹੀ। ਆਹ ਤਾਂ ਸੇਵਕਾ ਓਏ ਕੀ ਕਹਿੰਦਾ
ਆਹ ਦੇਖੋ ਜੱਸੇ ਬਾਈ ਦਾ ਚੱਪਲਾਂ ਖੁੱਬ ਗਈਆਂ ਵਾ।
ਆ ਲੋ, ਆਹ ਕੁਝ ਹੁੰਦਾ ਤੁਹਾਡੇ Vlog ਦੇ ਚੱਕਰ ਦੇ ਵਿੱਚ। ਆ ਆ ਲੈਣ ਦੋ, ਆ ਲੈਣ ਦੋ, ਅੱਗੇ ਅੱਗੇ ਆ ਨਾ, ਅੱਗੇ ਆ। ਉਹ ਫਸ ਗਈ, ਉਹ ਫਸ ਗਈ ਸਕੂਟਰ। ਚੱਕ ਲਾ ਉਹਨੂੰ, ਰੇਤ ਨਾ ਦੇ, ਚੱਕ ਚੱਕ। ਓਏ ਆ ਕੀ ਹੋ ਗਿਆ ਚਾਚਾ? ਉਹ ਸਵੀਮਿੰਗ ਪੂਲ ਬਣ ਗਿਆ। ਦੇਖ ਲਓ ਸਾਡੇ ਪਿੰਡ ਤੋਂ ਜਿਹੜਾ ਸ਼ੁਰੂ ਹੁੰਦਾ ਉੱਥੋਂ ਸ਼ੁਰੂ ਹੋਇਆ ਤੇ ਲਿਆ ਕੇ ਆਹ ਭੰਗੀ ਚੋਂ ਇੱਥੇ ਆ ਕੇ ਮੁੱਕਿਆ ਇਹ, ਤੇ ਬਹੁਤ ਬੁਰਾ ਹਾਲ ਆ ਇਹ। ਘੱਟ ਉਧਰਲਾ ਰਸਤਾ ਜਾ ਰਿਹਾ, ਉੱਥੋਂ ਇੰਨਾ ਪਤਾ ਨਹੀਂ ਲੱਗਦਾ ਹੈਗਾ, ਇੱਧਰੋਂ ਦੀਂਦਾ ਸਾਫ ਪੂਰਾ। ਇੱਥੋਂ ਸੁਣੋ ਆਵਾਜ਼, ਇੱਥੋਂ ਦੇਖੋ, ਓਏ ਹੋਏ, ਉਹ ਦੇਖੋ ਸਾਰੇ ਲੋਕੀ ਲੰਘਣ ਵਾਲੇ ਕਿੱਦਾਂ ਖੜੇ ਹੋਆ ਸਾਰੇ ਲੋਕੀ। ਇੱਧਰ ਵੀ ਸਾਰੇ ਲੰਘੇ ਨਹੀਂ ਹੁੰਦਾ ਕਿਸੇ ਤੋਂ। ਫਿਰ ਆ ਪਾਣੀ ਦੀ ਸਪੀਡ ਤਾਂ ਚੈੱਕ ਕਰੋ ਇੱਕ ਵਾਰੀ ਕਿੰਨੀ ਆ। ਮੰਦਰ ਅੱਜ ਸਾਰਾ ਕੁਝ ਧੋ ਹੋ ਗਿਆ ਆ, ਐਨ ਕੰਧਾਂ ਕੁੰਧਾਂ ਤੇ ਮੰਦਰ ਵੀ ਦੇਖੋ ਕਿੰਨਾ ਸੋਹਣਾ ਚਮਕਦਾ ਸਾਰਾ ਕੁਝ। ਲਓ ਜੀ ਉੱਪਰ ਵਾਲੇ ਮੰਦਰ ਦੇ ਵੀ ਕਰ ਲਓ ਦਰਸ਼ਨ ਤੁਸੀਂ। ਆਹ ਦੇਖੋ ਕਾਲੂ ਇੱਕ ਚੀਜ਼ ਦਿਖਾਉਣ ਲਿਆਇਆ।
ਲਿਖਿਆ ਸਦਾ ਸੱਚ ਬੋਲੋ।
ਹਾਂ, ਸੱਚ ਬੋਲਣਾ ਚਾਹੀਦਾ, ਅਸੀਂ ਤਾਂ ਪਰ ਝੂਠ ਨਹੀਂ ਬੋਲਦੇ। ਮੈਂ ਤਾਂ ਕਦੀ ਨਹੀਂ ਝੂਠ ਬੋਲਦਾ, ਤਕਰੀਬਨ ਮੈਂ ਬੋਲਦਾ ਹੀ ਨਹੀਂ ਤੇ ਝੂਠ ਨਾਲ ਮੈਨੂੰ ਬੋਲਣਾ ਆਉਂਦਾ ਹੀ ਆ। ਸਰਪੰਚ ਸਾਹਿਬ ਸਪੈਸ਼ਲ ਖੇਡਣ ਆਏ ਆ, ਕਹਿੰਦੇ ਟੂਰਨਾਮੈਂਟ ਤੋਂ ਕਹਿੰਦੇ ਵਾਰਮ ਅਪ ਮੈਚ ਖੇਡਣ ਆਏ ਆ, ਤਾਂ ਕਰਕੇ ਇਹ ਸਪੈਸ਼ਲ ਕਹਿੰਦੇ ਇੱਕ ਦੋ ਦਿਨ ਵਾਰਮ ਅਪ ਕਰ ਲਈ। ਕਿੱਦਾਂ ਹਾਲ ਭਾਜੀ? ਬਾਹਾਂ ਬੂਹਾਂ ਖੋਲ ਲਈ ਇਹ ਕਹਿੰਦੇ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਹੋ ਸਾਰੇ ਵਧੀਆ ਹੋਣਗੇ ਆ। ਸਾਡਾ ਅੱਜ ਦਾ ਨਵਾਂ Vlog ਤੇ ਅੱਜ ਸਵੇਰੇ ਹੀ ਮੀਂਹ ਨੇ ਹਾਲ ਦੇਖੋ ਕੀ ਕਰਤਾ ਹੈ। ਟੂਰਨਾਮੈਂਟ ਤਾਂ ਮੈਨੂੰ ਲੱਗਦਾ ਸਾਡਾ ਤਕਰੀਬਨ ਕੈਂਸਲ ਹੀ ਹੋ ਗਿਆ ਆ। ਟੂਰਨਾਮੈਂਟ ਸਾਡਾ ਹੋਣਾ ਨਹੀਂ ਹੈਗਾ ਅੱਜ, ਅੱਜ ਤਾਂ ਨਹੀਂ ਹੋਣਾ, ਹੁਣ ਇੱਕ ਦੋ ਦਿਨ ਬਾਅਦ ਹੀ ਦੇਖੋ ਕਰਾ ਹੋਣਾ ਹੈ, ਕਿਉਂਕਿ ਮੀਂਹ ਹੀ ਇੰਨਾ ਪੈ ਗਿਆ, ਬੁਰਾ ਹਾਲ ਹੋ ਗਿਆ ਹੈ ਗਰਾਊਂਡ ਦਾ, ਮੀਂਹ ਹਟਿਆ ਹੀ ਨਹੀਂ ਰਾਤ ਦਾ। ਤੇ ਪਹਿਲਾਂ ਚੱਲਦੇ ਤੁਹਾਨੂੰ ਉੱਧਰਲਾ ਚੋਅ ਦਿਖਾ ਕੇ ਲਿਆਉਂਦੇ ਆ ਸਾਡੇ ਪਿੰਡ ਵਾਲਾ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਗਰਾਊਂਡ ਦਾ ਕੀ ਹਾਲਤ ਆ। ਗਰਾਊਂਡ ਨੂੰ ਚੱਲਦੇ ਆ, ਤੇ ਚਲੋ ਪਹਿਲਾਂ ਚੋਅ ਵੱਲ ਨੂੰ ਚੱਲਦੇ, ਫਿਰ ਗਰਾਊਂਡ ਵੱਲ ਨੂੰ ਚੱਲਦੇ ਆ। ਆਹ ਦੇਖ ਲਓ ਤੁਹਾਡੇ ਕਰਕੇ ਮੈਂ ਕਿੱਦਾਂ ਚੱਲਾਂ ਛਤਰੀ ਛੁਤਰੀ ਲੈ ਕੇ ਕਿ ਫੋਨ ਫਾਨ ਨਾ ਭਿੱਜੇ, ਮੁੜ ਕੇ ਉੱਥੇ ਮੀਂਹ ਨਾ ਜ਼ਿਆਦਾ ਆ ਜਾਵੇ। ਤੇ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ, ਆਹ ਸਾਡਾ ਰੋਡ ਦੇਖ ਲਓ ਕਿੰਨਾ ਖੁੱਲ੍ਹਾ ਆ ਤੇ ਇੱਥੇ ਇੰਨੀ ਪਾਣੀ ਜਮ੍ਹਾਂ ਨਹੀਂ ਹੋਇਆ ਹੈਗਾ। ਤੇ ਅੱਜ ਦੇਖ ਲਓ ਇੱਥੇ ਕੀ ਹਾਲ ਹੋ ਗਿਆ ਆ। ਆਹ ਲਓ ਤਾਂ ਤੁਹਾਡਾ ਭਲਾ ਹੋ ਜਾਵੇ। ਓਏ ਹੋਏ ਹੋਏ, ਉਹ ਬੱਸ ਹੀ ਡੁੱਬ ਗਈ ਸਾਡੀ ਤਾਂ। ਓਏ ਹੋਏ ਹੋਏ, ਉਹ ਬੱਸ ਦੇ ਥੱਲੇ ਕੀ ਹਾਲ ਹੋ ਗਿਆ, ਸਾਰੀ ਡੁੱਬੀ ਪਈ ਆ ਉਹਦੇ। ਬਹੁਤ ਮੀਂਹ ਨੇ ਅੱਜ ਰਾਤੀ ਬਹੁਤ ਜ਼ਿਆਦਾ ਮੀਂਹ ਪਿਆ ਆ। ਸਵੇਰੇ ਤੁਸੀਂ ਸੱਦਿਆ ਸੱਦਿਆ ਸਵੇਰੇ?
ਲੈ ਮੈਂ ਤਾਂ ਵੀ ਦਵਾਈ ਆਏ ਤਾਂ ਸੀਗੇ।
ਜਾ ਯਾਰ, ਤੁਸੀਂ ਕਿਹੜਾ ਸਾਦੇ ਆ? ਮੈਂ ਤਾਂ ਉੱਠਿਆ ਹੀ ਹੁਣੇ ਹੀ ਆ, ਮੈਂ ਚਾਹ ਵੀ ਨਹੀਂ ਪੀਤੀ। ਮੈਂ ਕਿਹਾ ਪਹਿਲਾਂ ਮੈਂ ਚੋ ਵੱਲ ਜਾ ਕੇ ਆਵਾਂ, ਗਰਾਊਂਡ ਵੱਲ ਵੀ ਜਾਣਾ ਪੈਣਾ, ਕਹਿੰਦਾ ਗਰਾਊਂਡ 'ਚ ਵੀ ਬੁਰਾ ਹਾਲ ਹੋ ਗਿਆ ਆ।
ਉਹ ਬਹੁਤ ਪਿਛਲਾ ਜਿਹੜਾ ਟੋਭਾ ਆ, ਲੱਗੋ ਨੱਕ ਭਰਿਆ ਪਿਆ।
ਹਾਂ, ਪੱਕੀ ਗੱਲ ਆ?
ਹਾਂ।
ਉਹ ਤੁਹਾਡਾ ਭਲਾ ਹੋ ਜਾ। ਉਹ ਆ ਕੀ ਅੱਗੇ? ਉਹ ਸਲੇਰਨ ਧਾਮ ਨਾ ਆਇਆ ਉਹ ਭਾਈ ਅੱਜ ਕੋਈ। ਓਏ ਆ ਕੀ ਆ? ਉਹ ਬੱਲੇ ਉਤਰੇ ਸੇਵਕਾ।
ਓਏ ਆਹ ਦੇਖੋ ਓਏ, ਮੈਂ ਤਾਂ ਸ਼ਹਿਰ ਨੂੰ ਚੱਲਾਂ, ਮੈਂ ਤਾਂ ਭੰਗੀ ਪੁਲ ਨੂੰ ਚੱਲਾਂ ਆ। ਸੱਚੀ ਮੈਂ ਤਾਂ ਸ਼ਹਿਰ ਨੂੰ ਚੱਲਾਂ, ਮੈਂ ਤਾਂ ਭੰਗੀ ਚੋਂ ਦੇਖਣ ਚੱਲਾਂ। ਬਹੁਤ ਜ਼ਿਆਦਾ ਆਇਆ ਹੋਣਾ ਉਹ ਵੀ ਆ। ਨਹੀਂ ਨਹੀਂ, ਅੱਗੇ ਤਾਂ ਮੈਂ ਵੀ ਨਹੀਂ ਜਾਂਦਾ। ਪਾ ਦੇ ਓਏ, ਇਹ ਤਾਂ ਚੰਗਾ ਹੀ ਹਾਲ ਆਇਆ। ਉਹ ਯਾਰ ਖੁੱਭ ਗਿਆ ਮੈਂ ਹੀ। ਆਹ ਤਾਂ ਸੇਵਕਾ ਉਹ ਇਹਦੇ ਕੰਮ ਖਤਰੇ ਵਾਲੇ ਹੋ ਗਏ ਆ। ਨਹੀਂ ਨਹੀਂ, ਚੱਪਲਾਂ ਨਵੀਆਂ ਆ ਯਾਰ, ਹਜੇ ਹੁਣੀ ਲਈਆਂ। ਇਹਦਾ ਚੱਪਲਾਂ ਦਾ ਮਸਲਾ ਵੱਧ ਗਿਆ। ਤੇ ਆ ਫੜੀ
ਆਹ ਦੇਖੋ ਜਸੇ ਬਈ ਦਾ ਚੱਪਲਾਂ ਖੁੱਭ ਗਈਆਂ ਵਾ।
ਆ ਲੋ, ਆਹ ਕੁਝ ਹੁੰਦਾ ਤੁਹਾਡੇ Vlog ਦੇ ਚੱਕਰ ਦੇ ਵਿੱਚ। Vlog ਬਣਾਉਣਾ ਸੌਖਾ ਕਦੇ? ਮੈਨੂੰ ਪਤਾ ਨਹੀਂ ਹੁੰਦੇ। ਉਹ ਕਹਿੰਦੇ ਸੀ ਆਪਣੇ ਚੋ ਦੀ ਜ਼ਰੂਰ ਪਾਇਓ, ਉਹ ਕਹਿੰਦੇ ਚੋ ਦੀ ਪਾਉਣੀ ਸੌਖੀ ਆ। ਓਏ ਆ ਹੁਣ ਦੇਖੋ ਕੀ ਹਾਲ ਹੋਇਆ ਉਹ ਪਾਣੀ ਦਾ, ਤੁਹਾਡਾ ਭਲਾ ਹੋ ਜਾਵੇ। ਆਹ ਦੇ ਇਹਦਾ ਭੰਗੀ ਪੁਲ ਐਨ ਬੰਦ ਹੋ ਗਿਆ ਹੁਣ ਤਾਂ ਇਹਦੇ ਭੰਗੀ ਪੁਲ ਕਰਕੇ ਸ਼ਹਿਰ ਨੂੰ ਜਾਣਾ ਪੈਣਾ ਸਾਨੂੰ। ਉਹ ਦੇਖੋ ਤਾਂ ਉਹ ਦੇ ਕਿੱਥੇ ਤੱਕ ਜਾਂਦਾ ਆ ਇਹ ਸਾਰਾ ਭੰਗੀ ਪੁਲ ਤੇ ਜਾ ਕੇ ਚੱਲ ਜਾਣਾ। ਉਹਦੇ ਨਾਲ ਉਹਨੂੰ ਕੱਲ ਦਿਖਾਇਆ ਸੀ ਨਾ ਕਿ ਇਹ ਭੰਗੀ ਪੁਲ ਨਾਲ ਇੱਥੋਂ ਭੰਗੀ ਪੁਲ ਦੀ ਸ਼ੁਰੂਆਤ ਹੁੰਦੀ ਸਾਡੇ ਪਿੰਡ ਤੋਂ, ਤੇ ਸਾਰਾ ਜਾ ਕੇ ਭੰਗੀ ਪੁਲ ਨਾਲ ਰਲਣਾ। ਇਹਦੇ ਪਾਣੀ ਹੈ ਦੇਖੋ ਕਿੰਨੀ ਤਾਂ ਡਰ ਲੱਗਦਾ ਮੈਨੂੰ ਤਾਂ ਦੇਖ ਕੇ। ਆਹ ਜੋਤਾ ਨਾਈਟ ਲੱਗ ਗਿਆ। ਜੋਤਾ ਤੂੰ ਘਰ ਨਹੀਂ ਗਿਆ ਓਏ?
ਘਰ ਨੂੰ ਜਾਣ ਨੂੰ ਚਿੱਤ ਨਹੀਂ ਕਰਦਾ।
ਜੋਤੇ ਨੂੰ ਆ ਸਾਰਾ ਲੰਘ ਕੇ ਜਾਣਾ ਪੈਣਾ, ਇਹਦਾ ਜਾਣ ਨੂੰ ਦਿਲ ਨਹੀਂ ਕਰਦਾ। ਜੋਤਾ ਲੰਘਦਾ ਏਦਾਂ ਹੀ। ਉਹ ਕੌਣ ਹੱਥ ਮਾਰਦਾ?
ਉਸਤਾਦ ਕੱਟਾ
ਜੋਲੀ ਆ। ਨਹੀਂ ਤੂੰ ਕਿਹਨੂੰ ਜੋਤਾ ਆ ਚੱਲ ਜਾ, ਜੋਲੀ ਟਪਾ ਲੈਣਾ ਤੈਨੂੰ ਜਾ। ਨਹੀਂ ਤੂੰ ਮੇਰੀ ਗੱਲ, ਤੂੰ ਚੱਲ ਜਾ, ਟੱਪ ਜਾ। ਜੋਲੀ ਆ ਗਿਆ। ਓ ਰੁਕੋ ਰੁਕੋ, ਆ ਜੋਲੀ ਰੁਕ ਜਾ ਓਏ, ਓ ਰੁਕ ਜਾ।
ਰਹਿਣ ਦੇ, ਚੱਲ ਜਾ ਤੂੰ।
ਓਏ ਆਹ ਦੇਖੋ ਬੱਲੇ ਤੇਰੇ ਸੇਵਕਾ ਇਹ ਲੱਗਾ ਟੱਪਣ। ਉਹ ਦੇ ਜੋਲੀ ਆ ਜਾ, ਆ ਜਾ, ਕੋਈ ਚੱਕਰ ਨਹੀਂ ਹੈਗਾ। ਆ ਆ ਲੈਣ ਦੋ, ਆ ਲੈਣ ਦੋ, ਅੱਗੇ ਅੱਗੇ ਆ ਜਾ, ਅੱਗੇ ਆ ਜਾ। ਉਹ ਪੈਰ ਦੇ ਕਿੰਨੇ ਗੁੱਬਦੇ ਆ। ਜੋਲੀ ਉਹਨੂੰ ਫੜ ਕੇ ਲੈ ਕੇ ਜਾ, ਮੋਢਿਆਂ ਤੇ ਬਿਠਾ ਕੇ ਲੈ ਜਾ, ਮੋਢਿਆਂ ਤੇ।
ਉਹਦੇ ਪਾਲੀ ਹੈਗਾ ਇੱਧਰ ਖਾ ਲੈ ਅੱਜ।
ਉਹ ਪਰ
ਪਾਲੀ ਹੈਗਾ ਲਗਾ ਦੇ ਅੱਜ।
ਆਹ
ਉਹ ਤੇ ਕਹਿੰਦੀ ਲਗਾ ਦੇ ਅੱਜ।
ਨਗਾਰਾ ਨਗਾਰਾ ਭਾਜੀ ਆਉਣ ਦਾ। ਇਹ ਸੇਵਕਾ ਕੰਮ ਖਤਰੇ ਵਾਲੇ ਹੋਏ ਅੱਜ। ਪਾਣੀ ਘਟ ਗਿਆ, ਘਟ ਗਿਆ, ਘਟ ਗਿਆ ਪਾਣੀ। ਬੰਦ ਨਾ ਹੋਵੇ, ਸਹੀ ਗੱਲ ਆ। ਭਾਜੀ ਨੂੰ ਕਿਹਾ ਸੀ, ਭਾਜੀ ਕਿਹੜਾ ਹਟਦਾ। ਇਹ ਲੈ ਗਿਆ, ਲੈ ਗਿਆ, ਨਿਕਲ ਗਿਆ। ਉਹ ਲੈ ਲਾ, ਉਹ ਲੋ, ਓਏ ਹੋਏ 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 ਹੋਏ। ਭਾਜੀ ਨੂੰ ਕਿਹਾ ਸੀ ਕਿ ਨਾ ਜਾਓ, ਕਿ ਉਹ ਬਹੁਤ ਤੇਜ਼ ਆ ਪਾਣੀ ਯਾਰ।
ਓ ਬੰਦੇ ਖੁੱਭ ਗਏ ਓਏ, ਬੰਦੇ ਖੁੱਭ ਗਏ ਭਾਈ।
ਪਾਣੀ ਥੋੜਾ ਹੀ ਆਉਂਦਾ।
ਹੁਣ ਤਾਂ ਟੂਰਨਾਮੈਂਟ ਹੋਇਆ ਹੀ ਹੈ ਕੈਂਸਲ ਆਪਣਾ। ਨਿਗਾਹ ਦੇ ਦੇਖੀ ਤੂੰ। ਮੰਨਦਾ ਹੈ ਕਿਸੇ ਨੂੰ? ਉਹ ਦੇਖ, ਆਹ ਦੇਖੋ, ਇੱਥੋਂ ਦੇਖੋ ਓਏ ਹਾਲ। ਉਹ ਬੱਲੇ ਉਹ ਤੇਰੇ ਸੇਵਕਾ, ਸਾਡਾ ਟੂਰਨਾਮੈਂਟ ਕੀ ਹੋਣਾ ਅੱਜ। ਓਏ ਹੋਏ ਹੋਏ ਓਏ, ਬਹੁਤ ਪਾਣੀ ਆ। ਆਹ ਦੇਖੋ ਇੱਥੋਂ ਦੇਖੋ ਕਿੰਨੀ ਤੇਜ਼ ਆਉਂਦਾ ਪਾਣੀ, ਤੁਹਾਡਾ ਭਲਾ ਹੋ ਜਾਵੇ ਮਾਮਾ। ਉਹ ਮਨਾਲੀ ਮਨੂਲੀ ਨਾਲ ਨਾ ਓਏ, ਆਹ ਕੰਮ ਖਤਰੇ ਵਾਲਾ ਓਏ। ਇੱਥੋਂ ਮੋੜ ਓਏ, ਉਹ ਫਸ ਗਈ, ਉਹ ਫਸ ਗਈ ਸਕੂਟਰੀ। ਆਹ ਕੰਮ ਅਸੀਂ ਵੀ ਖਤਰੇ ਵਾਲਾ ਕਰਵਾ ਲਿਆ। ਚੱਕ ਲਾ ਉਹਨੂੰ, ਰੇਤ ਨਾ ਦੇ, ਚੱਕ ਚੱਕ। ਓਏ ਓਏ ਰੱਬਾ, ਤੁਹਾਨੂੰ ਪਾਣੀ ਦੇ ਚੱਕਰ ਤੇ ਦੇਖ ਲਓ, ਅਸੀਂ ਸਕੂਟਰੀ ਆਪਣੀ ਕੀ ਕੀ ਕਰੀ ਫਿਰਦੇ ਆ ਤੁਹਾਡੇ ਸਿਰਫ ਤੁਹਾਨੂੰ Vlog ਦਿਖਾਉਣ ਦੇ ਚੱਕਰ ਦੇ ਵਿੱਚ। ਡਿੱਗਿਆ ਕਿੱਦਾਂ ਓਏ? ਇੰਨਾ ਸ਼ੁਕਰ ਮਾਮਾ ਆਪਾਂ ਨੀ ਡਿੱਗੇ ਹੈਗੇ। ਇਹਨੂੰ ਰਹਿਣ ਦੇ, ਮੈਂ ਨੀ ਲੈ ਕੇ ਜਾਣੀ ਭਰਾਵਾ, ਗੱਡੀ ਰਹਿਣ ਦੇ, ਇਹਨੂੰ ਮੈਂ ਤੁਰ ਕੇ ਚੱਲ ਜਾਣਾ ਹੈ। ਆਹ ਦੇਖ ਲਓ ਕੀ ਹਾਲ ਆ ਓਏ, ਉਹ ਦੇਖੋ। ਨਹੀਂ ਮਜ਼ਾਕ ਨਾ ਮਜ਼ਾਕ ਰਿਹਾ, ਦੱਸ ਵੀ ਤਿਲਕ ਗਏ ਸੀਗੇ। ਚੱਲ ਕੋਈ ਨਹੀਂ, ਇੱਦਾਂ ਚੱਲਦਾ ਰਹਿੰਦਾ।
ਕੌਣ ਬਣਾ Vlog?
Vlog ਬਣਾਇਆ ਮੈਂ, ਝੂਠ ਕਾਹਦੇ ਬੋਲਦਾ, ਮੈਂ ਆਪਣਾ ਹੀ ਬਣਾਇਆ ਸੀ। ਸਾਡੀ ਸਕੂਟਰੀ ਨਹੀਂ ਨਹੀਂ ਸਕੂਟਰੀ ਤਿਲਕੀ, ਮੈਂ ਉਹਦਾ ਆਪ ਖੁਦ ਬਣਾਇਆ ਆਪਣੀ ਦਾ। ਡਿੱਗ ਗਿਆ, ਡਿੱਗ ਗਿਆ ਭਾਈ। ਤੇ
ਕਾਲੂ ਭਾਈ ਆ ਜੂਗੇ।
ਆਹ ਦੇਖ ਲੈ ਹਾਲ।
ਕਾਲੂ ਆ ਗਿਆ ਤੇਰਾ ਯਾਰ।
ਉਹ ਭਰਾਵਾ ਮੇਰੀ ਗੱਲ ਸੁਣ, ਚੱਪਲਾਂ ਸੱਚੀ ਵਿੱਚ ਖੁੱਭ ਗਈਆਂ, ਮੈਂ ਉਂਗਲਾਂ ਪਾ ਕੇ ਕੱਢੀਆਂ ਵਿੱਚ ਚੱਪਲਾਂ। ਨਾ ਨਾ ਸਕੂਟਰੀ ਨਹੀਂ ਲੈ ਕੇ ਜਾਣੀ, ਟੱਪ ਜਾਣਾ ਸੱਚੀ। ਉਹ ਬੰਦਿਆਂ ਨੇ ਟਪਾਇਆ ਆ। ਬੱਲੇ ਉਹ ਤੇਰਾ ਸੇਵਕਾ। ਉਹ ਤੂੰ ਚਾਚੇ ਨੂੰ ਸਵਾਹ ਲੈ ਕੇ ਆਏ ਆ ਉੱਥੇ, ਪਹਿਲਾਂ ਮੇਰੀਆਂ ਚੱਪਲਾਂ ਖੁੱਭ ਗਈਆਂ, ਆਹ ਦੇਖ।
ਉਹ ਗਿਆ ਤੂੰ ਪੰਮੇ ਚੱਕੇ।
ਉਹ ਬੱਲੇ ਉਹ ਤੇਰਾ ਸੇਵਕਾ ਮਾਮਾ, ਅੱਗੇ ਮਾਹੌਲ ਖਰਾਬ ਹੋਇਆ ਪਿਆ ਆ। ਆਹ ਦੇਖ, ਮੈਂ ਜਾ ਕੇ ਆਇਆ ਹੁਣੇ, ਮੈਂ ਗਰਾਊਂਡ ਨੂੰ ਚੱਲਾਂ, ਗਰਾਊਂਡ ਨੂੰ। ਓਏ ਆਸ਼ੂ ਹੁਣੀ ਹੁਣ ਤੁਰੇ ਆ ਮਾਮਾ, ਇਹਨਾਂ ਨੂੰ ਕਹ ਹੁਣ ਤਾਂ ਮੇਲਾ ਲੁੱਟ ਗਿਆ। ਉਹ ਹਟ ਜਾ ਤੂੰ, ਪਰੇ ਹੋ ਜਾ ਤੂੰ। ਸਿੱਟਣਾ ਦੋ ਵਾਰ ਤੇ ਡਿੱਗ ਗਏ ਅਸੀਂ, ਹੋਰ ਕੀ, ਦੋ ਵਾਰੀ ਤਾਂ ਡਿੱਗ ਗਏ, ਹੁਣ ਕੁੱਤੇ ਨੂੰ ਸਿੱਟਣਾ ਸੀਗਾ। ਚਲੋ ਕੋਈ ਗੱਲ ਨਹੀਂ ਭਾਈ, ਦੇਖ ਲਓ ਤੁਹਾਡੇ ਕਰਕੇ ਚਾਹ ਵੀ ਨਹੀਂ ਪੀਤੀ ਅਸੀਂ। ਸਵੇਰੇ ਹੀ ਆ ਗਿਆ ਮੈਂ, ਨਿਕਲਿਆ ਸਵੇਰੇ ਹੀ, ਸਵੇਰੇ ਹੀ ਘਰੋਂ, ਘਰ ਦੇ ਸਵੇਰੇ ਹੀ ਪੁੱਛੀਆਂ ਨੇ ਕਿੱਥੇ ਨੂੰ ਚੱਲਾਂ। Vlog ਦੇ ਚੱਕਰ 'ਚ ਕੀ ਕੀ ਕਰਨਾ ਪੈਂਦਾ ਸਾਨੂੰ। ਚੱਲ ਜਾਓ, ਚੱਲ ਜਾਓ, ਬਹੁਤ ਪਾਣੀ ਆਇਆ ਆ। ਨਿਆਣੇ ਸਾਡੇ ਤੁਰੇ ਹੋ ਦੌੜ ਦੌੜ ਕੇ ਉਧਰ ਨੂੰ। ਓ ਚਾਚਾ, ਚਾਚਾ, ਉਹ ਸਾਡੇ ਘਰ ਵਾਲਾ ਟੋਬਾ ਦੇਖੋ, ਇੱਥੇ ਬੱਸ ਹੈ ਨਾ, ਉਹ ਦੇਖੀ, ਉਹ ਬੱਸ ਵੀ ਡੁੱਬ ਗਈ ਹੈ, ਟਾਇਰ ਡੁੱਬ ਗਏ ਉਹਦੇ।
ਓਏ ਓਏ ਚੱਲ ਚੱਲ, ਮੈਂ ਚਾਹ ਪੀਣ ਲੱਗਾ, ਚਾਹ ਪੀ ਕੇ ਸ਼ਹਿਰ ਨੂੰ ਜਾਣਾ।
ਆਹੋ, ਦੇਖ ਕੇ ਆਉਂਦੇ ਆ।
ਆਹੋ, ਸ਼ਹਿਰ ਨੂੰ ਚੱਲੇ ਅਸੀਂ, ਭੰਗੀ ਪੁਲ ਦੇਖ ਕੇ ਆਉਣਾ ਏ।
ਬਹੁਤ ਜ਼ਿਆਦਾ ਚਾਂਸ।
ਹੋਰ ਓਏ ਆਹ ਦੇਖ ਲਓ, ਗਰਾਊਂਡ ਦਾ ਟੂਰਨਾਮੈਂਟ ਸੁਆਹ ਹੋਣਾ। ਉਹ ਤੁਹਾਡਾ ਭਲਾ ਹੋ ਰਿਹਾ, ਬੱਲੇ ਉਹ ਤੇਰੇ ਸੇਵਕਾ। ਉਹ ਤਾਂ ਰੋਡ ਦੇ ਉੱਤੇ ਹਾਲ ਦੇਖ ਲਓ ਕੀ ਹਾਲ। ਆਹ ਰੋਡ ਆ ਵਿਚਾਰਾ ਸਾਡਾ ਉਹਦੇ ਵਾਲਾ, ਚਲੋ ਹੈ ਤਾਂ ਪਹਿਲਾਂ ਇਹਦੇ ਵੀ ਇਹ ਵੀ ਚੋ ਹੀ ਹੁੰਦਾ ਸੀਗਾ ਤੇ ਰਸਤਾ ਬਣਾਤਾ ਪੱਕਾ ਪੰਚਾਇਤ ਨੇ, ਪਰ ਹਾਲ ਦੇਖ ਲਓ ਪਾਣੀ ਦਾ ਮੀਂਹ ਦੇ ਨਾਲ। ਤੇ ਗਰਾਊਂਡ ਮੀਂਹ ਪਿਆ ਹੀ ਬਹੁਤ ਯਾਰ, ਰਸਤਾ ਵੀ ਵਿਚਾਰਾ ਕੋਈ ਕੀ ਕਰੂਗਾ, ਬਹੁਤ ਮੀਂਹ ਪਿਆ ਆ। ਉਹਦੇ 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 ਉਹ ਬੱਲੇ ਤੇਰਾ ਸੇਵਕਾ, ਡਰਾਤੀ ਤੂੰ, ਡਰਾਤੀ। ਪ੍ਰੇਮ ਕੀ ਜੇ ਡਿਗੇ ਨਾ ਆਪਾਂ ਦੁਬਾਰਾ ਗਾਲਾਂ ਨਾ ਕੱਢੀ ਮੇਰਾ ਭਰਾ ਮੈਨੂੰ। ਆਹੋ ਹੁਣ ਕੀ ਕਰਾਂ ਮੈਂ, ਵੀਡੀਓ ਬਣਾਉਣੀ ਪੈਣੀ, ਕੁਛ ਕਰਨਾ ਹੀ ਪੈਣਾ ਆ। ਆਹ ਦੇਖ ਲਓ ਗਰਾਊਂਡ, ਕੱਲ ਮੁੰਡਿਆਂ ਨੇ ਇੰਨੀ ਮਿਹਨਤ ਕੀਤੀ ਆ, ਇੰਨੀ ਜ਼ਿਆਦਾ ਮਿਹਨਤ ਕਰਕੇ ਗਏ ਨਾ, ਕੱਲ ਸਾਰਾ ਸਾਫ ਸਫਾਈ ਕੀਤਾ ਆ, ਚੂਨਾ ਚਾਨਾ ਸਿੱਟ ਕੇ ਗਏ ਆ, ਐਨ ਪੂਰਾ ਮੁੰਡੇ ਮਿਹਨਤ ਕਰਕੇ ਗਏ ਸੀਗੇ। ਤੇ ਅੱਜ ਦੇਖ ਲਓ ਸਾਰਾ ਕੁਝ ਖਰਾਬ ਹੋ ਗਿਆ ਕੰਮ, ਪੂਰੀ ਮਿਹਨਤ ਤੇ ਪਾਣੀ ਫਿਰ ਗਿਆ। ਇੱਥੇ ਰੱਖ ਲੈ ਚਾਹੇ ਇਹਦੇ ਤੇ। ਕੀ ਹੋਇਆ? ਉਹ ਚੱਲ ਛੋਟਾ ਹੀ ਆ। ਉਹ ਦੇਖ, ਉਹ ਤੁਹਾਡਾ ਭਲਾ ਉਹਦੇ ਕਿੰਨਾ ਪਾਣੀ ਇਕੱਠਾ ਹੋ ਗਿਆ, ਬੰਨਾ ਰੁੜ ਗਿਆ ਓਏ।
ਮੈਂ ਕੱਲ ਕਹਿੰਦਾ ਸੀ ਨਾ ਸਵੀਮਿੰਗ ਪੂਲ ਬਣਾਉਣਾ, ਉਹੀ ਬਣ ਗਿਆ ਦੇਖ ਲਾ।
ਉਹ ਤੁਹਾਡਾ ਭਲਾ ਹੋ ਜਵੇ ਓਏ, ਆਹ ਕੀ ਬਣ ਗਿਆ ਓਏ? ਇਹ ਓਏ ਆਹ ਤਾਂ ਨਹੀਂ ਮੈਚ ਹੋਣਾ ਯਾਰ, ਗਰਾਊਂਡ ਦਾ ਬਹੁਤ ਬੁਰਾ ਹਾਲ ਹੋ ਗਿਆ,
ਬੰਦਿਆਂ ਨੇ ਨਹਾਉਣ ਲੱਗ ਪੈਣਾ।
ਬਹੁਤ ਬੁਰਾ ਹਾਲ ਹੋ ਗਿਆ ਗਰਾਊਂਡ ਦਾ। ਓਏ ਆਹ ਕੀ ਹੋ ਗਿਆ ਚਾਚਾ? ਓਏ ਸਵੀਮਿੰਗ ਪੂਲ ਬਣ ਗਿਆ। ਉਹ ਬਹੁਤ ਚਾਚਾ ਮੀਂਹ ਬਹੁਤ ਪਿਆ ਯਾਰ ਰਾਤੀ
ਕੱਲ ਦੇਖ ਲੈ ਕਿੰਨਾ ਕੁ ਸੀਗਾ।
ਕੱਲ ਦੇ। ਆਹ ਸਹੀ ਗੱਲ ਆ, ਕੱਲ ਵਾਲੇ Vlog ਦੇਖ ਲਓ ਕਿੰਨਾ ਸੀਗਾ ਤੇ ਅੱਜ ਦੇਖ ਲਓ ਇਹਦਾ ਐ ਨੱਕੋ ਨੱਕ ਭਰ ਗਿਆ ਪੂਰਾ। ਆਹ ਤਾਂ ਵੀ ਰੋਡ ਖੁਰ ਗਿਆ ਇੱਥੋਂ, ਆਹ ਇੰਨਾ ਨਹੀਂ ਹੁੰਦਾ ਸੀਗਾ।
ਅਜੇ ਮੈਂ ਕਹਿੰਦਾ
ਆਹ ਤਾਂ ਯਾਰ ਪਾਣੀ ਬੜਾ ਭਰ ਗਿਆ, ਇਹਦਾ ਹੈ ਖਤਰਾ ਹੀ ਆ ਉਦਾਂ। ਇੱਥੇ ਨਿਆਣੇ ਨੂੰ ਡਿੱਗਣ ਦਾ ਇੱਕ ਡੂੰਘਾ ਬੜਾ, ਇਹ ਘੱਟੋ ਘੱਟ ਵੀ 6 ਫੁੱਟ ਆਰਾਮ ਨਾਲ ਹੋਣਾ ਆ।
6-7।
ਹਾਂ ਇਹ ਯਾਰ ਕਹਿੰਦੇ ਆ ਭਾਜੀ ਉਹਨਾਂ ਨੂੰ ਕਹਿਣਾ ਕਿ ਉਹ ਲਵਾ ਦਿਓ ਇੱਥੇ ਜਾਲ ਲਵਾ ਦਿਓ ਕਿ ਇੱਥੇ ਨਿਆਣਾ ਨੂੰ ਡਿੱਗ ਗਿਆ ਤੇ ਬਹੁਤ ਵਿੱਚੇ ਰਹਿ ਜਾਣਾ। ਬਹੁਤ ਵੱਡਾ ਇਹ, ਘੱਟੋ ਘੱਟ 6 6.5 ਫੁੱਟ ਦਾ ਇਹ। ਹੈਂ ਉਹ ਕਹੀ ਜਾਂਦੇ 10 ਫੁੱਟ ਦਾ, ਮੈਂ ਤਾਂ 6 6.5 ਫੁੱਟ ਦਾ। ਨਹੀਂ ਡੂੰਘਾ ਤਾਂ ਹੈ, ਕੱਲ ਵਾਲੇ Vlog ਚ ਅਸੀਂ ਦੇਖਦੇ ਰੋਜ਼ Vlog ਪਾਉਂਦੇ ਹੀ ਆ, ਬਹੁਤ ਵੱਡਾ ਆ। ਲਓ ਵੀ ਪਾਣੀ ਜਿਹਾ ਤਾਂ ਹੋ ਗਿਆ ਸਾਰੇ ਪਾਸੇ ਬੁਰਾ ਹਾਲ। ਤੇ ਜਾ ਕੇ ਨਾ ਚਾਹ ਚੂ ਪੀਣਾ ਮੈਂ ਪਹਿਲਾਂ, ਫੇਰ ਜਾ ਕੇ ਅੱਖਾਂ ਖੁੱਲਣੀਆਂ, ਫੇਰ ਸ਼ਹਿਰ ਨੂੰ ਚੱਲਦੇ ਆ, ਫੇਰ ਤੁਹਾਨੂੰ ਭੰਗੀ ਪੁਲ ਦਿਖਾਉਂਦੇ ਆ ਤੇ ਫੇਰ ਦੇਖਦੇ ਆ ਭੰਗੀ ਪੁਲ ਦਾ ਕੀ ਹਾਲ ਆ। ਭੰਗੀ ਪੁਲ ਤਾਂ ਹੋਣਾ ਹੀ ਹੋਣਾ, ਸਾਰਾ ਟੋਬਾ ਭਰ ਗਿਆ। ਤੇ ਆਹ ਦੇਖੋ, ਓਏ ਹੋਏ ਹੋਏ, ਉਹ ਪਾਣੀ ਦੇਖੋ ਕਿੰਨਾ, ਹਜੇ ਤੱਕ ਵੀ ਨਿਕਲਣੋਂ ਨਹੀਂ ਹਟਦਾ ਹੈਗਾ। ਹਾਂਜੀ ਲਓ ਜੀ, ਅਸੀਂ ਤੁਹਾਡੇ ਕਰਕੇ, ਸਿਰਫ ਤੁਹਾਡੇ ਕਰਕੇ ਅਸੀਂ ਚੱਲੇ ਆ ਸ਼ਹਿਰ ਨੂੰ ਕਿ ਭੰਗੀ ਚੋ ਦੇਖ ਕੇ ਆਉਂਦੇ ਆ, ਨਾਲੇ ਉਹ ਤੁਹਾਨੂੰ ਵਿਊ ਦਿਖਾ ਦਈਏ, Vlog ਦਿਖਾ ਦਈਏ ਕਿ ਮੀਂਹ ਤੋਂ ਬਾਅਦ ਕੀ ਹੈ। ਪਿਛਲੀ ਵਾਰ ਪਰਸੋਂ ਜਿਹੜਾ ਪਿਆ ਨਾ, ਉਦੋਂ ਵੀ ਬਹੁਤ ਜ਼ਿਆਦਾ ਹੀ ਮੀਂਹ ਆ, ਪਾਣੀ ਆਇਆ ਸੀ ਮੀਂਹ ਦਾ ਉੱਥੇ। ਤੇ ਅੱਜ ਤਾਂ ਹੱਦ ਹੀ ਹੋ ਜਾਣੀ, ਅੱਜ ਤਾਂ ਸਾਡੇ ਪਿੰਡ ਇੰਨਾ ਡੁੱਬ ਗਿਆ ਤੇ ਉੱਥੇ ਕੀ ਹਾਲ ਹੋਊਗਾ। ਤੇ ਗੱਡੀ ਮੈਂ ਕਰਤੀ ਸਟਾਰਟ ਪਹਿਲਾਂ, ਤੇ ਕਾਲੂ ਨੂੰ ਬਿਠਾਉਂਦੇ ਆ ਤੇ ਭਿੰਦੇ ਨੂੰ ਚੱਕਣਾ ਝਵਾਲੋਂ, ਤੇ ਚੱਲਦੇ ਆ ਭੰਗੀ ਚੋ ਨੂੰ। ਤੇ ਯਾਰ ਲਾਈਕ ਜ਼ਰੂਰ ਕਰਦਿਆ ਕਰੋ, ਤੁਹਾਡੇ ਕਰਕੇ ਦੇਖ ਲਓ ਕਿੰਨੀ ਮਿਹਨਤ ਕਰਦਾ ਮੈਂ ਸਿਰਫ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਉਣ ਲਈ। ਤੇ ਚਲੋ ਚੱਲਦੇ ਆ ਹੁਣ ਸ਼ਹਿਰ ਨੂੰ।
ਲੋ ਜੀ, ਰਾਣੀ ਸੁੰਦਰਾ ਲੈ ਗਿਆ ਸੀ ਅੱਜ ਫੇਰ ਕੱਢ ਆਪਣੀ। ਇਹਦਾ ਹੈਗਾ 8ਵਾਂ ਦਿਨ ਅੱਜ Vlog ਨੋ ਕਾਰ ਕਲੀਨ ਚੈਲੰਜ ਦਾ ਨਾ 8ਵਾਂ ਦਿਨ ਆ। ਕੱਲ 7ਵੇਂ ਦਿਨ ਦੀ ਵੀਡੀਓ ਮੇਰੇ ਤੋਂ ਪਾ ਨਹੀਂ ਹੋਈ ਕਿਉਂਕਿ ਗਰਾਊਂਡ ਦਾ ਟੂਰਨਾਮੈਂਟ ਦਾ ਕਰਕੇ ਟਾਈਮ ਲੱਗ ਗਿਆ ਕੱਲ ਉੱਥੇ ਹੀ, ਤੇ ਉਹਦੇ ਕਰਕੇ ਨਹੀਂ ਵੀਡੀਓ ਪਾ ਹੋਈ 7ਵੇਂ ਦਿਨ ਦੀ। ਅੱਜ 8ਵੇਂ ਦਿਨ ਦੀ ਪਾਉਣੀ ਆ ਇਕੱਠੀ। ਮੀਂਹ ਨਾਲ ਦੇਖ ਕੀ ਹਾਲ ਹੋਇਆ ਅੱਜ। ਅੱਜ ਰੋਡ ਗਿੱਲਾ ਹੋਣਾ।
ਆਹ
ਤੈਨੂੰ ਇੱਕ ਚੀਜ਼ ਦਿਖਾਵਾਂ ਰੋਡ ਗਿੱਲੇ ਨਾਲ?
ਕੀ ਚੀਜ਼ ਦਿਖਾਉਣ ਲੱਗੇ ਤੁਸੀਂ?
ਦਿਖਾਉਣੇ ਆ ਤੈਨੂੰ।
ਵਾਹ ਕੀ
ਇਹ ਮਜ਼ੇ,
ਇਹ ਤਾਂ ਚੀਕਾਂ ਮਰਾਤੀਆਂ ਤੁਸੀਂ ਪੂਰੀਆਂ ਹੈ।
ਇਹ ਮਜ਼ਾ ਆਇਆ, ਮਜ਼ਾ। ਮੀਂਹ ਪਿਆ ਹੈ ਨਾ, ਮੀਂਹ ਪੈ ਤੇ ਇਹ ਤਾਂ ਇਹੀ ਤਾਂ ਚੀਜ਼ਾਂ ਹੁੰਦੀਆਂ।
ਆਹੋ,
ਆਪਣੇ ਜਗ੍ਹਾ ਹੈ ਨਹੀਂ ਗਰਾਊਂਡ ਲਈ ਤਾਂ ਹੋਰ ਤੈਨੂੰ ਕਰਕੇ ਦਿਖਾਉਣੇ ਸੀ। ਉਹ ਤੁਹਾਡਾ ਭਲਾ ਹੋ ਜਾਵੇ।
ਕਰਦਾ ਤੈਨੂੰ ਮੈਂ।
ਓਏ ਚੋ ਦੇਖੋ ਮੁੰਡੇ, ਓਏ ਹੋਏ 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 ਹੋਏ। ਪਿੰਦੇ ਅੱਗੇ ਨੂੰ ਕਰ, ਅੱਗੇ ਨੂੰ ਕਰ।
ਹਾਂ, ਕੋਈ ਨੀ, ਚੱਲ ਠੀਕ ਆ।
ਤੂੰ ਕਹ ਤੈਨੂੰ ਬਾਅਦ ਚੋਂ ਕਰਦੇ ਆ।
ਉਹ ਭੈਣ ਦੀ ਚੋਦ, ਚੱਲ ਠੀਕ ਆ।
ਓਏ ਹੋਏ ਹੋਏ, ਕਿੰਨਾ ਚੋ ਆਇਆ। ਇਹਨੇ ਪਿੱਛੇ ਨੂੰ ਕਰਨੀ ਆ, ਇੱਥੇ ਕਰੋ ਕਿਤੇ। ਓਏ ਹੋਏ ਹੋਏ, ਉਹ ਦੇਖ ਚੋ ਦੇਖ ਕਿੰਨਾ, ਬਾਹਰ ਨਿਕਲ ਕੇ ਦਿਖਾਉਣੇ ਤੁਹਾਨੂੰ।
ਇੱਥੇ ਲਾ ਦੋ।
ਆ ਦੇਖੋ ਹੁਣ ਦੇਖੋ ਓਏ ਮਿੱਤਰੋ, ਇਹ ਤਾਂ ਪਿੰਦਿਆ, ਇਹ ਤਾਂ 2-3 ਦਿਨ ਨਹੀਂ ਮੈਨੂੰ ਲੱਗਦਾ ਪਾਣੀ ਮੁੱਕਣਾ ਜਿੰਨਾ ਪਾਣੀ ਚੜ ਗਿਆ ਆ। ਓਏ ਹੋਏ ਹੋਏ ਹੋਏ, ਬਹੁਤ ਜ਼ਿਆਦਾ। ਉਹ ਦੇਖੋ ਤੁਹਾਨੂੰ ਦਿਖਾਉਣੇ, ਉੱਧਰ ਵੀ ਲੋਕੀ, ਉੱਧਰ ਵੀ ਸੰਗਤ, ਉਹ ਸੰਗਤ ਕਹੀ ਜਾਂਦਾ ਲੋਕੀ ਉੱਧਰ ਵੀ ਆ। ਉਹ ਦੇਖੋ ਸਾਰੇ ਲੋਕੀ ਲੰਘਣ ਵਾਲਾ। ਇਹ ਤਾਂ ਬੰਦ ਹੀ ਹੋ ਗਿਆ, ਇਹ ਤਾਂ ਲੰਘ ਹੀ ਨਹੀਂ ਹੋਣਾ ਹੈਗਾ ਇੱਥੋਂ ਹੁਣ। ਇਹ ਤਾਂ 1-2 ਦਿਨ ਨੀਂਦ ਚ ਪਾਣੀ ਜਾਣਾ ਹੈਗਾ ਕਿਤੇ। ਉਹ ਦੇਖੋ ਇੱਧਰ ਵੀ ਲੋਕ ਕਿੰਨੇ ਆਏ ਆ, ਇਹ ਵੀ ਗੱਡੀ ਉੱਧਰ ਪਿੱਛੇ ਹੀ ਲਾਤੀ ਆ। ਓਏ ਹੋਏ ਹੋਏ, ਦੇਖ ਲਓ ਸਾਡੇ ਪਿੰਡ ਤੋਂ ਜਿਹੜਾ ਸ਼ੁਰੂ ਹੁੰਦਾ ਉੱਥੋਂ ਸ਼ੁਰੂ ਹੋਇਆ ਤੇ ਲਿਆ ਕੇ ਆਹ ਭੰਗੀ ਚੋਂ ਇੱਥੇ ਆ ਕੇ ਮੁੱਕਿਆ ਇਹ। ਤੇ ਬਹੁਤ ਬੁਰਾ ਹਾਲ ਆ, ਇਹ ਘੱਟੋ ਘੱਟ 2-3 ਦਿਨ ਨਹੀਂ ਸਾਫ਼ ਹੋਣਾ ਹੈਗਾ। ਉਹ ਦੇਖੋ ਉਹ ਸਾਹਮਣੇ ਵੀ ਲੋਕੀ ਜਿਹੜੇ ਲੰਘਣ ਵਾਲੇ ਆ, ਐਕਟਿਵਾ ਗੱਡੀਆਂ ਵਾਲੇ ਸਾਰੇ ਉੱਧਰ ਰੁਕੀ ਜਾਂਦੇ ਆ, ਲੰਘੇ ਨਹੀਂ ਹੋਣਾ ਹੈਗਾ। ਬਹੁਤ ਤੇਜ਼ ਵੀ ਬਹੁਤ ਆ ਪਾਣੀ। ਆਈ ਤਾਂ ਗੱਡੀਆਂ ਗੁੱਡੀਆਂ ਉੱਧਰ ਲਾ ਦਿੰਦੇ ਆ। ਉਹ ਦੂਜੇ ਪੁਲ ਵੱਲ ਚੱਲੀਏ, ਉੱਧਰ ਉਹ ਦੂਜਾ ਪੁਲ ਤੁਹਾਨੂੰ ਦਿਖਾਉਣੇ, ਉੱਧਰ ਚੱਲਦੇ ਆ ਫੇਰ ਤੁਹਾਨੂੰ ਦਿਖਾਉਣੇ ਆ। ਚਲੋ ਉਹ ਪਿੰਦੇ ਉਹ ਦੂਜੇ ਪੁਲ ਵੱਲ ਚੱਲਦੇ ਆ, ਮੁੜ ਕੇ ਆਉਣੇ ਇੱਧਰ ਨੂੰ।
ਆ ਚੈੱਕ ਕਰੋ ਭੰਗੀ ਚੋ, ਇਹ ਅੱਜ ਪੂਰਾ ਹਿਮਾਚਲ ਬਣਿਆ ਪਿਆ ਆਪਣਾ Hoshiarpur ਤਾਂ।
ਹੋਰ ਪੂਰਾ ਵੀ ਚਲੋ ਅੱਗੇ ਜਾ ਕੇ ਦਿਖਾਉਣੇ, ਅਗਲਾ ਭੰਗੀ ਪੁਲ ਦਿਖਾਉਣੇ ਆ ਇਹਨਾਂ ਨੂੰ।
ਅਗਲਾ ਰਸਤਾ ਦਿਖਾਉਂਦੇ ਆ ਤੁਹਾਨੂੰ।
ਓਏ ਹੋਏ ਓਏ, ਆ ਵੀ ਇੱਧਰ ਵੀ ਦੇਖ ਲਓ, ਇੱਧਰ ਵੀ ਬੁਰਾ ਹਾਲ ਹੋਇਆ ਪਿਆ ਹੈ ਨਾ। ਓਏ ਹੋਏ, ਇੱਥੇ ਆ ਜ਼ਿਆਦਾ
ਉੱਥੇ ਤਾਂ ਫੈਲ ਗਿਆ ਨਾ।
ਇੱਧਰ। ਹਾਂ, ਉਹ ਉਧਰਲਾ ਰਸਤਾ ਜਾ ਰਿਹਾ, ਉੱਥੋਂ ਇੰਨਾ ਪਤਾ ਨਹੀਂ ਲੱਗਦਾ ਹੈਗਾ, ਇੱਧਰੋਂ ਦੀਂਦਾ ਸਾਫ ਪੂਰਾ। ਓਏ ਹੋਏ ਹੋਏ, ਇੱਥੋਂ ਸੁਣੋ ਆਵਾਜ਼, ਇੱਥੋਂ ਦੇਖੋ। ਓਏ ਹੋਏ, ਉਹ ਦੇਖੋ ਸਾਰੇ ਲੋਕੀ ਲੰਘਣ ਵਾਲੇ ਕਿੱਦਾਂ ਖੜੇ ਹੋਆ ਸਾਰੇ ਲੋਕੀ। ਇੱਧਰ ਵੀ ਸਾਰੇ ਲੰਘੇ ਨਹੀਂ ਹੁੰਦਾ ਕਿਸੇ ਤੋਂ। ਪਾਣੀ ਦੀ ਸਪੀਡ ਦੇਖੋ ਕਿੰਨੀ ਆ, ਪਾਣੀ ਦੀ ਸਪੀਡ ਦੇਖੋ ਕਿੰਨੀ ਆ ਮਾਮਾ। ਉਹ ਦੇਖ ਗੋਲੀ ਵਾਂਗੂ ਜਾਂਦਾ ਪਾਣੀ।
ਇਹ ਬਣਿਆ ਪੂਰਾ ਨੰਗਲ ਡੈਮ।
ਸਹੀ ਗੱਲ ਆ, ਨੰਗਲ ਡੈਮ ਕੀ ਪਤਾ ਨਹੀਂ ਕੀ ਬਣ ਗਿਆ ਇਹ।
ਉਹ ਮਾਮਾ ਉਹ ਦੇਖ, ਓਏ ਦੁਸਹਿਰਾ ਗਰਾਊਂਡ ਤਾਂ ਗਵਾਚ ਹੀ ਗਈ ਆ। ਆਹ ਸਾਡੀ ਦੁਸਹਿਰਾ ਗਰਾਊਂਡ ਸੀ, ਇਹ ਤਾਂ ਗਵਾਚ ਹੀ ਗਈ ਆ। ਆਹ ਕੀ ਬਣ ਗਿਆ ਸੇਵਕਾ? ਤੇ ਆਹ ਦੇਖ ਲਓ ਸਾਰਾ, ਕਿਸੇ ਤੋਂ ਲੰਘ ਨਹੀਂ ਹੁੰਦਾ ਹੈਗਾ, ਇੰਨਾ ਪਾਣੀ ਆ। ਹੁਣ ਉਧਰਲਾ ਵੀ ਦੇਖ ਜਾਂਦਾ, ਆਹ ਵੀ ਦਿਖਾਤਾ, ਹੁਣ ਤੀਜਾ ਉਧਰਲਾ ਰਹਿ ਗਿਆ, ਉਹ ਤੁਹਾਨੂੰ ਦਿਖਾ ਦਿੰਦੇ ਉਧਰ ਜਾ ਕੇ ਵੀ। ਰਾਤੀ ਮੀਂਹ ਪਿਆ ਹੀ ਬੜਾ ਆ, ਬਹੁਤ ਮੀਂਹ ਪਿਆ ਸੀ ਰਾਤੀ ਸਾਡੇ ਪਿੰਡ। ਅਸੀਂ ਕਹਿੰਦੇ ਕੱਲ੍ਹ ਆਪਣੇ ਪਿੰਡ ਜ਼ਿਆਦਾ ਪਾਣੀ ਆਇਆ, ਇੱਧਰ ਤਾਂ ਬੁਰਾ ਹਾਲ ਹੋਇਆ ਪਿਆ ਆ। ਤੇ ਉਧਰ ਨੂੰ ਹੀ ਚੱਲਦੇ ਆ ਹੁਣ ਦੂਜੇ ਉਧਰ ਜਿਹੜਾ ਮੇਨ ਭੰਗੀ ਪੁਲ ਆ ਨਾ, ਉਹ ਵੀ ਦਿਖਾਉਂਦੇ ਆ ਤੁਹਾਨੂੰ ਜਾ ਕੇ। ਪੂਰਾ ਸ਼ਹਿਰ ਹੀ ਡੁੱਬ ਗਿਆ।
ਭਾਜੀ ਬੜਾ ਆਇਆ ਬੜੇ ਸਾਲਾਂ ਬਾਅਦ।
ਚੋ ਤਾਂ ਆਇਆ ਮਾਮਾ, ਅਸੀਂ ਮਨਾਲੀ ਜਾਣਾ ਸੀ ਟਰੈਕਟਰ ਤੇ, ਕਦੋਂ ਦਾ ਪਲਾਨ ਬਣਾਈ ਜਾਂਦੇ ਆ ਕਿ 14-15 ਤਰੀਕ ਤੱਕ ਮਨਾਲੀ ਜਾਣਾ ਸੀਗਾ ਟਰੈਕਟਰਾਂ ਦੇ ਉੱਤੇ। ਉਹ ਵੀ ਮਨਾਲੀ ਦੇ ਵਿੱਚ ਵੀ ਇੰਨੇ
ਹਾਂ
ਉਹ ਵੀ ਰਹਿ ਗਿਆ।
ਹੜ੍ਹ ਆਏ ਪਏ। ਇੱਧਰ ਨੂੰ ਲਾ ਲਾ ਸਾਈਡ ਨੂੰ, ਇੱਧਰ ਨੂੰ ਚੜਾ ਲਈ। ਤੇ ਮਨਾਲੀ ਹੜ੍ਹ ਆਇਓ ਪਏ ਆ ਤੇ ਉਹ ਵੀ ਸਾਡਾ ਕੈਂਸਲ ਹੀ ਹੋ ਗਿਆ ਯਾਰ।
ਹੂੰ
ਟਰੈਕਟਰ ਦੇ ਉੱਤੇ ਸਾਡਾ ਪੂਰਾ ਪ੍ਰੋਗਰਾਮ ਸੀਗਾ ਮਨਾਲੀ ਜਾਣਾ ਟਰੈਕਟਰ ਦੇ ਉੱਤੇ, ਤੁਹਾਨੂੰ ਵੀ ਨਾਲ ਦਿਖਾਉਣਾ ਸੀਗਾ, ਉਹ ਕੈਂਸਲ ਹੀ ਹੋ ਗਿਆ ਹੁਣ।
ਹਾਂ ਹਾਂ।
ਚੱਲ ਆ ਜਾ।
ਓਏ ਹੋਏ, ਝੁੰਗੀਆਂ ਦੇਖੋ, ਝੁੰਗੀਆਂ ਉੱਧਰ ਡੁੱਬ ਗਈਆਂ ਉਹਨਾਂ ਦੀਆਂ।
ਉਹ ਦੇਖੋ ਉਹ ਤੁਹਾਡਾ ਭਲਾ ਹੋ ਜੇ, ਬਾਹਰ ਨਿਕਲ ਕੇ ਦਿਖਾਉਣੇ ਇਹਨਾਂ ਨੂੰ ਝੁੰਗੀਆਂ। ਓਏ ਹੋਏ ਹੋਏ ਓਏ, ਆਹ ਦੇਖੋ, ਆਹ ਤੀਜਾ ਪੁਲ ਤੁਹਾਨੂੰ ਦਿਖਾਤਾ ਆ, ਦੋ ਉਧਰਲੇ ਦਿਖਾਤੇ। ਉਹ ਤੁਹਾਡਾ ਭਲਾ ਹੋ ਜੇ, ਆਹ ਵਿਚਾਰੇ ਗਰੀਬਾਂ ਦੀਆਂ ਤਾਂ ਝੁੰਗੀਆਂ ਹੀ ਚਲ ਗਈਆਂ। ਓਏ ਹੋਏ ਹੋਏ ਹੋਏ, ਝੁੰਗੀਆਂ ਸਾਰੀਆਂ ਡੁੱਬ ਗਈਆਂ ਇਹਨਾਂ ਦੀਆਂ ਵਿੱਚ। ਇੱਥੋਂ ਦੇਖੋ ਕਿੰਨੀ ਤੇਜ਼ ਆਵਾਜ਼, ਦੇਖ ਕਿੰਨੀ ਤੇਜ਼ ਆਉਂਦੀ। ਇੱਥੋਂ ਨੀਵਾਂ ਆ ਨਾ, ਇੱਥੋਂ ਬਹੁਤ ਤੇਜ਼ ਆਵਾਜ਼ ਆਉਂਦੀ ਆ। ਉਹ ਦੇਖੋ, ਓਏ ਹੋਏ ਓਏ ਹੋਏ ਹੋਏ ਹੋਏ, ਪਾਣੀ ਦੀ ਸਪੀਡ ਦੇਖੋ ਕਿੰਨੀ ਆ। ਓਏ ਹੋਏ ਹੋਏ ਮਾਮਾ, ਬਹੁਤ ਇੱਥੇ ਤਾਂ ਇੱਥੋਂ ਨੀਵਾਂ ਆ ਨਾ, ਡੂੰਘਾ ਆ, ਇੱਥੋਂ ਆਉਂਦਾ ਪੂਰਾ ਤੇਜ਼। ਆਵਾਜ਼ ਸੁਣੋ ਤੁਹਾਨੂੰ, ਆਹ ਦੇਖੋ ਆਵਾਜ਼ ਸੁਣੋ ਇੱਥੋਂ। ਓਏ ਹੋਏ ਹੋਏ, ਆਹ ਦੇਖੋ ਓਏ ਓਏ, ਆਹ ਤਾਂ ਚੋ ਹੀ ਬਣਿਆ ਪਿਆ ਪੂਰਾ। ਤੁਹਾਡਾ ਭਲਾ ਹੋ ਜਾਵੇ ਓਏ, ਆਹ ਕੁ ਝੁੰਗੀਆਂ ਵਿਚਾਰਿਆਂ ਦੀਆਂ ਸਾਰੀਆਂ ਸਮਾਨ। ਓਏ ਹੋਏ ਹੋਏ, ਇਹ ਬੜਾ ਕੰਮ ਖਰਾਬ ਆ। ਪਾਣੀ ਦੀ ਸਪੀਡ ਤਾਂ ਚੈੱਕ ਕਰੋ ਇੱਕ ਵਾਰੀ ਕਿੰਨੀ ਆ। ਭਿੰਦਾ ਕਿੱਥੇ ਗਿਆ? ਪਾਣੀ ਦੀ ਸਪੀਡ ਤਾਂ ਦੇਖੋ ਕਿੰਨੀ ਆ ਇੱਕ ਵਾਰ। ਆਹ ਦੇਖੋ ਸਾਰੇ ਲੋਕੀ ਕਿੱਦਾਂ ਦੇਖਣ ਆਏ। ਆਹ ਤਾਂ ਪੰਗਾ ਹੀ ਪਾ ਲਿਆ ਤੁਹਾਡੇ ਚੱਕਰ 'ਚ। ਪੁਲਿਸ ਆ ਗਈ ਮਾਮਾ, ਉਹ ਕਹਿੰਦੇ ਤੇ ਤੂੰ ਵੀ ਗੱਡੀ ਇਹ ਵੀ ਗੱਡੀ ਗੱਭੇ ਲਾ ਲੈਂਦਾ ਜਿੱਥੇ ਜਾ ਕੇ। ਇਹਨੂੰ ਮੈਂ ਕਹਿੰਦਾ ਸਾਈਡ ਤੇ ਲਾਓ ਗੱਡੀ, ਇਹ ਵੀ ਜਾ ਕੇ ਗੱਭੇ ਠੋਕ ਦਿੰਦਾ ਆ।
ਆਹੋ,
ਗੱਡੀ ਲਾਈ ਉੱਥੇ ਜਾ ਕੇ ਪੂਰੀ ਐਨ ਐਨ ਪੂਰੀ।
ਤੂੰ ਹੀ ਲਾਉਣਾ ਆ, ਤੂੰ ਪੰਗੇ ਲੈਣਾ ਆ। ਇਹਨੂੰ ਮੈਂ ਕਿਹਾ ਸਾਈਡ ਤੇ ਲਾ, ਨਾ ਨਾ, ਉੱਥੇ ਗੱਭੇ ਲਾ ਕੇ ਠੋਕ ਦਿੰਦਾ ਇਹ ਵੀ।
ਚੱਲ ਕੋਈ ਨਹੀਂ, ਨਹੀਂ ਹੁੰਦਾ ਕੁਛ।
ਹਲੇ ਉਹ ਇੱਧਰ ਨੂੰ ਆਰਾਮ ਨੇ ਰੁਕ ਜਾ, ਇੱਧਰ ਦੇਖੀ।
ਆਹੋ, ਹੁਣ ਮਾਮਾ ਨੇ ਗੱਡੀ ਪਛਾਣ ਲੈਣੀ ਆ।
ਆਪਾਂ ਰੁਕਣਾ ਹੀ ਇੱਧਰ ਨੂੰ ਆ।
ਨਾ
ਉਹਨੇ ਕਹਿਣਾ ਬਿਠਾ ਚੱਕ ਇਹਨਾਂ ਨੂੰ ਵਿੱਚ।
ਨਾ ਜੀ। ਲਓ ਜੀ, ਆਹ ਹੈਗੀ ਸਾਡੀ 8ਵੇਂ ਦਿਨ ਦੀ, ਸੌਰੀ, ਨੋ ਕਾਰ ਕਲੀਨ ਚੈਲੰਜ ਦੀ ਜਿਹੜਾ ਕਲਿੱਪ ਹੈਗਾ, ਉਹ 7ਵੇਂ ਦਾ ਕੱਲ੍ਹ ਲਿਆ ਨਹੀਂ ਹੋਇਆ। ਕੱਲ੍ਹ ਗੱਡੀ ਕੱਢੀ ਵੀ ਨਹੀਂ ਸੀਗੀ ਤੇ ਕੱਲ੍ਹ ਇੱਕ ਅੱਜ ਟੂਰਨਾਮੈਂਟ ਸੀਗਾ ਨਾ ਸਾਡਾ, ਟੂਰਨਾਮੈਂਟ ਵੀ ਕੈਂਸਲ ਹੋ ਗਿਆ ਮੀਂਹ ਕਰਕੇ। ਤੇ ਹੁਣ ਅਸੀਂ ਚਲੇ ਗਏ ਸੀ ਭੰਗੀ ਪੁਲ ਨੂੰ, ਤੇ ਭੰਗੀ ਪੁਲ ਦੇ ਵੀ ਤੁਸੀਂ ਦੇਖ ਹੀ ਲਿਆ ਕਿੰਨਾ ਪਾਣੀ ਆ, ਤੇ ਤੁਹਾਡੇ ਕਰਕੇ ਗਏ ਸੀ ਅਸੀਂ ਸਿਰਫ ਤੁਹਾਨੂੰ ਵੀਡੀਓ ਦਿਖਾਉਣ ਲਈ। ਤੇ ਇਹ ਗੱਡੀ ਮੇਰੀ ਮੀਂਹ ਕਰਕੇ ਹੀ ਧੋ ਹੋ ਗਈ ਆ। ਲਓ, ਜਦੋਂ ਇਹ ਸੁੱਕਣਾ ਫੇਰ ਪਤਾ ਲੱਗਣਾ ਕੀ ਹਾਲ ਆ, ਕਿੰਨੀ ਗੰਦੀ ਹੋਈ ਆ। ਤੇ ਚਲੋ ਲਾਉਣਾ ਇਹਨੂੰ ਮੈਂ ਸ਼ੈੱਡ ਦੇ ਵਿੱਚ ਤੇ ਫੇਰ ਦੇਖਦੇ ਆ ਕੀ ਮਾਹੌਲ ਆ। ਅੱਜ ਤਾਂ ਕਿਤੇ ਜਾ ਨਹੀਂ ਹੋਣਾ ਹੈਗਾ ਕਿਉਂਕਿ ਮੀਂਹ ਦੇ ਵਿੱਚ ਤਾਂ ਕਿੱਥੇ ਜਾਣਾ, ਸਾਰਾ ਕੁਝ ਤਾਂ ਡੁੱਬਿਆ ਪਿਆ ਆ। ਹਾਂਜੀ, ਲੱਗਦਾ ਮੈਨੂੰ ਉਹ ਸਲੇਰਨ ਧਾਮ ਵਾਲਾ ਜਿਹੜਾ ਤੁਹਾਨੂੰ ਚੋ ਦਿਖਾ ਕੇ ਆਇਆ ਨਾ, ਉਹ ਸ਼ਾਇਦ ਟਰੈਕਟਰ ਲੱਗਾ ਸੀ, ਉਹਨਾਂ ਨੇ ਸਾਫ਼ ਕਰ ਦਿੱਤਾ ਆ। ਤੇ ਮੈਂ ਜਾ ਕੇ ਦੇਖਦਾ ਆ ਕੀ ਪ੍ਰੋਗਰਾਮ ਆ, ਕਿਉਂਕਿ ਸੰਗਤ ਤਾਂ ਲੱਗ ਪਈ ਆ ਜਾਣ, ਬਹੁਤ ਸੰਗਤ ਲੰਘੀ ਆ। ਤੇ ਉਹ ਟਰੈਕਟਰ ਲੱਗਾ ਲਾਇਆ ਵੀ ਸੀ ਸਲੇਰਨ ਧਾਮ ਬਾਬੇ ਵਾਲਿਆਂ ਨੇ, ਉਹਨਾਂ ਨੇ ਰਸਤਾ ਕੀਤਾ ਵੀ ਸੀਗਾ ਸਾਫ਼। ਦੇਖਦੇ ਆ ਕਿੰਨਾ ਕੁ ਸਾਫ਼ ਹੋਇਆ, ਲੰਘਦਾ ਕਿ ਨਹੀਂ। ਤੇ ਜਿਹੜਾ ਇੱਕ ਉਹ ਤੋਂ ਅੱਗੇ ਚੋ ਆ ਉਹ ਵੀ ਦੇਖ ਕੇ ਆਉਂਦੇ ਆ। ਤੇ ਉਹ ਤੋਂ ਅੱਗੇ ਵਾਲਾ ਚੋ ਵੀ ਦੇਖ, ਜਿਹੜਾ ਦੋ ਦਿਖਾਏ ਨਾ, ਇੱਕ ਜਿੱਥੋਂ ਪਿੱਛੋਂ ਪਾਣੀ ਆਉਂਦਾ ਇੱਥੇ, ਉਹ ਦਿਖਾਉਂਦੇ ਆ। ਨਾਲੇ ਇੱਥੇ ਤਾਂ ਪਾਣੀ ਉਹਨਾਂ ਨੇ ਆਹ ਦੇ ਆਹ ਚਿੱਕੜ, ਜਿੰਨਾ ਚਿੱਕੜ ਸੀਗਾ ਨਾ, ਇਹਦਾ ਕਰਾਹ ਮਾਰਤਾ ਉਹਨਾਂ ਨੇ। ਆਹ ਦੇ ਕਰਾਹ ਮਾਰ ਕੇ ਐਨ ਪੱਧਰਾ ਕਰਤਾ ਆ। ਤੇ ਉਹ ਅੱਗੇ ਵਾਲਾ ਤੋਂ ਪਾਣੀ ਨਹੀਂ ਪਰ ਘਟਿਆ ਹੈਗਾ, ਅੱਗੇ ਜਾ ਕੇ ਦੇਖਦੇ ਆ। ਤੇ ਸੰਗਤ ਤਾਂ ਆਈ ਜਾਂਦੀ ਹੈ, ਜਾਈ ਜਾਂਦੀ ਆ। ਤੇ ਮੈਂ ਫੋਨ ਕੱਟਦਾ ਇੱਥੋਂ ਪਹਿਲਾਂ, ਹੌਲੀ ਹੌਲੀ ਲੰਘਾਉਂਦੇ ਆ ਤੇ ਤੁਹਾਨੂੰ ਅਗਲਾ ਚੋ ਵੀ ਦਿਖਾਉਣਾ ਮੈਂ ਜਾ ਕੇ। ਆਹ ਮੁੰਡੇ ਲੱਗੇ ਆਪਣੇ, ਮੇਰੇ ਹਿਸਾਬ ਨਾਲ ਸਲੇਰਨ ਧਾਮ ਵਾਲੇ ਹੀ ਆ ਇਹ। ਇਹ ਜੱਸੀ ਭਾਜੀ ਹੁਣੀ ਆ ਸ਼ਾਇਦ ਇਹ। ਹਾਂ, ਜੱਸੀ ਭਾਜੀ ਹੁਣੀ ਆ ਇਹ।
ਜੱਸਿਆ ਜੱਸਿਆ।
ਜੱਸੀ ਭਾਜੀ ਹੁਣੀ ਲੱਗਿਆ ਸੇਵਾ ਕਰਨ, ਪੂਰੀ ਰਸਤਾ ਇਹਨਾਂ ਨੇ ਖੋਲਤਾ ਉਹ ਵਾਲਾ। ਸਵੇਰੇ ਰਸਤਾ ਪੂਰਾ ਬੰਦ ਸੀਗਾ। ਉੱਪਰਲਾ ਸਾਫ ਆ, ਉੱਪਰਲਾ ਕਰਤਾ ਸਾਫ।
ਸਾਫ ਆ ਸਾਫ।
ਚਲੋ ਜਾ ਕੇ, ਮੈਂ ਉਹਦਾ ਵੀਡੀਓ ਪਾਈ ਸੀ, ਮੈਂ ਕਿਹਾ ਸੰਗਤ ਨੇ ਆਉਣਾ ਨਾ ਦੁਪਹਿਰ ਨੂੰ 10-11 ਵਜੇ ਆਇਓ, ਜਦ ਤੱਕ ਸਾਫ ਹੋ ਜਾਣਾ ਆ।
ਮੈਂ ਸਾਫ ਕਰਤਾ ਸਾਫ।
ਬਸ ਠੀਕ ਆ, ਉਹ ਫੇਰ ਪਾ ਦੇਣੀ ਵੀਡੀਓ। ਮੈਂ ਸਵੇਰੇ ਰੀਲ ਪਾਈ ਸੀ ਕਿ ਜਿਹਨੇ ਆਉਣਾ 10-11 ਵਜੇ ਆਇਓ ਤੇ ਫੇਰ ਥੋੜ੍ਹਾ ਜਿਹਾ ਸਾਫ ਹੋ ਜਾਣਾ ਹੈ। ਤੇ ਉਹ ਕਰਤਾ, ਭਾਜੀ ਹੁਣੀ ਲੱਗੇ ਹੋਆ ਸਾਫ ਕਰਨ। ਦੇਖੋ ਜੀ, ਆਹ ਆ ਮੇਨ ਚੋ ਆਪਣਾ, ਇਹਦੇ ਵਿੱਚੋਂ ਆਉਂਦਾ ਪਾਣੀ, ਇਹੀ ਪਾਣੀ ਸਾਰਾ ਉੱਥੇ ਜਾ ਕੇ ਰਲਦਾ ਸੀਗਾ। ਤੇ ਇਹ ਤਾਂ ਜੱਸੀ ਭਾਜੀ ਹੁਣੀ ਇੱਥੋਂ ਵੀ ਸਾਫ ਕਰਕੇ ਗਏ ਆ ਤੇ ਉਹ ਪਿੱਛੇ ਵੀ ਜਿੱਥੇ ਲੱਗੇ ਹੋ ਨਾ, ਉਹ ਵੀ ਸਾਫ ਕਰਤਾ ਤਕਰੀਬਨ, ਚਿੱਕੜ ਚੁੱਕੜ ਕੱਢਤਾ ਉੱਥੋਂ। ਤੇ ਆ ਭਾਜੀ ਹੁਣੀ ਤਾਂ ਸੇਵਾ ਤਾਂ ਬਹੁਤ ਕਰਦੇ ਆ, ਜੱਸੀ ਭਾਈ ਹੁਣੀ ਇੱਥੇ ਹੀ ਰਹਿੰਦੇ ਆ। ਤੇ ਆ ਦੇਖੋ, ਆ ਵੀ ਸਾਰਾ ਸਾਫ ਕਰਕੇ ਗਏ। ਫੇਰ ਵੀ ਮੀਂਹ ਕਰਕੇ ਨਾ ਚਿੱਕੜ ਚਿੱਕੜ ਹੈਗਾ ਹੀ ਆ। ਸੰਗਤ ਨੂੰ ਸਾਰਿਆਂ ਨੂੰ ਬੇਨਤੀ ਆ, ਜਦੋਂ ਮੀਂਹ ਪੈਂਦਾ ਹੁੰਦਾ ਨਾ, ਉਦੋਂ ਥੋੜ੍ਹਾ ਜਿਹਾ ਆਰਾਮ ਨਾਲ ਆਇਆ ਕਰੋ, ਕਿਉਂਕਿ ਚਿੱਕੜ ਬਹੁਤ ਜ਼ਿਆਦਾ ਹੋਇਆ ਹੁੰਦਾ। ਇੱਕ ਰੱਚ ਵੀ ਰੋਡ ਵੀ ਚੜਾਈਆਂ ਵਾਲਾ ਆ। ਆਹ ਪਾਣੀ ਦਾ ਤੁਸੀਂ ਆਪ ਹੀ ਦੇਖ ਲਿਆ। ਆਹ ਦੇਖੋ, ਆਹ ਬਹੁਤ ਚਿੱਕੜ ਆ ਇੱਥੇ। ਗੱਡੀਆਂ ਗੁੱਡੀਆਂ ਧਿਆਨ ਨਾਲ ਲੰਘਾਇਆ ਕਰੋ, ਮੋਟਰਸਾਈਕਲ ਵੀ, ਕਿਉਂਕਿ ਸਲਿੱਪ ਕਰਨ ਦਾ ਉਹ ਆ ਖਤਰਾ ਆ। ਸਲਿੱਪ ਖਤਰਾ ਕੀ, ਸਲਿੱਪ ਕਰਦਾ ਹੀ ਕਰਦਾ ਇੱਥੇ, ਕਿਉਂਕਿ ਚੜਾਈ ਦੇਖੋ ਐਨ ਖੜੀ, ਚਿੱਕੜ ਦੇਖੋ ਕਿੰਨਾ ਆ। ਤੇ ਸਾਰੀ ਸੰਗਤ ਆਰਾਮ ਨਾਲ ਲੰਘਿਆ ਕਰੋ, ਕਾਹਲੀ ਨਾ ਕਰਿਆ ਕਰੋ। ਤੇ ਅਸੀਂ ਵੀ ਦੁਪਹਿਰੋਂ ਬਾਅਦ ਫਿਰ ਆਉਂਦੇ ਆ ਮੱਥਾ ਟੇਕਣ ਮੰਦਿਰ ਨੂੰ, ਤੇ ਹੁਣ ਘਰ ਨੂੰ ਚੱਲਦੇ ਆ। ਹਾਂਜੀ, ਪੱਧਰਾ ਤਾਂ ਹੋ ਗਿਆ ਆ, ਧੁੱਪ ਵੀ ਨਿਕਲ ਆਈ ਆ। ਹੁਣ ਗਰਾਊਂਡ 'ਚ ਜਾ ਕੇ ਦੇਖਦੇ ਆ ਕੀ ਮਾਹੌਲ ਚਾਲ ਆ। ਟੂਰਨਾਮੈਂਟ ਅੱਜ ਦਾ ਤਾਂ ਕੈਂਸਲ ਹੋ ਗਿਆ, ਹੁਣ ਕੱਲ੍ਹ ਨੂੰ ਦੇਖਦੇ ਆ। ਅੱਜ ਮੀਂਹ ਨੇ ਅੱਤ ਹੀ ਬਹੁਤ ਕਰਾਈ ਹੋਈ ਸੀ। ਆਹ ਦੇਖ ਲਓ, ਹਜੇ ਤੱਕ ਵੀ ਪਾਣੀ ਨਿਕਲਣੋਂ ਹਟਦਾ ਨਹੀਂ ਹੈਗਾ। ਹਜੇ ਵੀ ਆ ਰਸਤਾ ਭਰਿਆ ਪਿਆ ਆ ਗਰਾਊਂਡ ਵਾਲਾ। ਤੇ ਗਰਾਊਂਡ 'ਚ ਦੇਖਦੇ ਮੁੰਡੇ ਆਏ ਤਾਂ ਹੈ, ਕੀ ਮਾਹੌਲ ਆ, ਕੀ ਪ੍ਰੋਗਰਾਮ ਆ, ਜਾ ਕੇ ਦੇਖਦੇ ਆ। ਲਓ ਵੀ ਗਰਾਊਂਡ ਤਾਂ ਗਈ ਆ ਸੁੱਕ ਆਪਣੀ, ਤੇ ਹੁਣ ਕੱਲ੍ਹ ਨੂੰ ਹੀ ਦੇਖੋ ਕੱਲ੍ਹ ਨੂੰ ਕੀ ਹੁੰਦਾ ਆ। ਆ ਯਾਰ ਆ ਇਹਦਾ ਬੜਾ ਪੰਗਾ ਆ। ਹੁਣ ਉਹ ਉਹਨਾਂ ਨੂੰ ਕੱਲ੍ਹ ਸਰਕਾਰੀ ਛੁੱਟੀ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਕਿ ਇਹ ਤਾਂ ਆਪ ਹੀ ਬਣਾਇਆ, ਟੋਬਾ ਹੀ ਬਣਾਇਆ ਆ, ਤੇਰਾ ਕੁਛ ਨਾ ਕੁਛ ਕਰੂਗੇ, ਜਾਲ ਜੂਲ ਲਾਊਗੇ ਸਾਈਡ ਤੇ।
ਕਹਿੰਦਾ ਸਰਕਾਰੀ ਛੁੱਟੀ ਆ ਕੱਲ।
ਤੇ ਹੁਣ ਟੂਰਨਾਮੈਂਟ ਦਾ ਕਿੱਦਾਂ ਮੁੰਡਿਆ?
ਵਧੀਆ ਵਧੀਆ।
ਤੇ ਹੁਣ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕਰਾਉਂਦੇ ਆ ਟੂਰਨਾਮੈਂਟ। ਅੱਜ ਦਾ ਤਾਂ ਪ੍ਰੋਗਰਾਮ ਹੋ ਗਿਆ ਕੈਂਸਲ। ਬੈਟ ਤਾਂ ਵੱਡਾ ਫੜ ਲਾ ਮਾਮਾ, ਹਾਂ ਇੱਥੇ ਇੰਨਾ ਕਿਹੜਾ ਮਾਰਨਾ, ਇੱਕ ਹੱਥ ਨਾਲ ਘੁਮਾ ਦੇ ਇਹਨੂੰ, ਕੀ ਦੋ ਹੱਥਾਂ ਨਾਲ ਫੜ। ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਇੱਥੋਂ ਹੀ ਕਰਾ ਦੇ ਇਹਨੂੰ, ਇੱਕ ਸ਼ਾਟ ਲੈ ਲੈ ਮਾਰਾ, ਪਿੱਛੇ ਦਾ ਚਿੱਕੜ ਹੀ ਆ। ਉਹ ਬੱਲੇ ਉਹ ਤੇਰਾ ਸੇਵਕਾ, ਉਹ ਦੇਖ, ਉਹ ਦੇਖ ਸਵਿਚ ਮਾਰਦਾ ਤੂੰ ਤਾਂ ਓਏ ਘੁੰਮ ਘੁੰਮ ਕੇ, ਤੂੰ ਤਾਂ ਵਧੀਆ ਖੇਡਦਾ ਓਏ। ਤੇ ਯਾਰ ਗਰਾਊਂਡ ਸਾਡੀ ਸੁੱਕ ਗਈ ਆ ਉਦਾਂ ਵੀ, ਗਰਾਊਂਡ ਸਾਡੀ ਗਈ ਆ ਸੁੱਕ, ਉਹ ਉੱਥੇ ਮਾੜਾ ਜਿਹਾ ਪਾਣੀ ਰਹਿ ਗਿਆ, ਉਹ ਤਾਂ ਚਲੋ ਸ਼ਾਮ ਤੱਕ ਹੀ ਸੁੱਕ ਜਾਣਾ ਆ। ਤੇ ਮੁੰਡੇ ਚਲ ਗਏ ਆ, ਆਹ ਥੋੜ੍ਹੇ ਇੱਥੇ ਕਈਆਂ ਕੁਈਆਂ ਦੋ ਚਾਰ ਮਾਰ ਗਏ ਆ ਜਿਹੜੀਆਂ ਮਾਰਨੀਆਂ ਸੀਗੀਆਂ। ਤੇ ਬਾਕੀ ਮਾਹੌਲ ਦੇਖ ਲਓ ਸਾਡੇ ਪੂਰਾ ਓਕੇ ਰਿਪੋਰਟ ਆ। ਕੱਲ੍ਹ ਨੂੰ ਵੀ ਬਹੁਤ ਵਧੀਆ ਸੂਰਜ ਇੱਦਾਂ ਹੀ ਰਹਿਣਾ, ਮਾਹੌਲ ਇੱਦਾਂ ਹੀ ਹਰਿਆਲੀ ਆ, ਇੱਕ ਤਾਂ ਬੱਦਲਾਂ ਦਾ ਵਿਊ ਬਹੁਤ ਵਧੀਆ ਅੱਜ ਆ ਦੇਖੋ। ਤੇ ਹੁਣ ਚੱਲਦੇ ਆ ਘਰ ਨੂੰ, ਟੂਰਨਾਮੈਂਟ ਹੋਣਾ ਆ ਕੱਲ੍ਹ ਨੂੰ, ਯਾਨੀ ਕਿ ਇਹ ਵਲੌਗ ਮੈਂ ਪਾਉਣਾ ਕੱਲ੍ਹ ਨੂੰ ਤੁਹਾਡੇ ਲਈ, ਅੱਜ ਹੀ ਟੂਰਨਾਮੈਂਟ ਆ। ਤੇ ਹੁਣ ਚੱਲਦੇ ਆ ਨਹਾ ਧੋ ਕੇ ਸਲੇਰਨ ਧਾਮ ਨੂੰ ਤੇ ਮੱਥਾ ਟੇਕ ਆਈਏ। ਉੱਧਰਲਾ ਵੀ ਚੋ ਹੋ ਗਿਆ ਪੱਧਰਾ, ਸਹੀ ਹੋ ਗਿਆ, ਪਾਣੀ ਹੁਣ ਮੁੱਕ ਗਿਆ, ਹੁਣ ਓਕੇ ਰਿਪੋਰਟ ਹੋ ਗਈ ਆ। ਹਾਂਜੀ, ਨਹਾ ਧੋ ਕੇ ਹੋ ਗਏ ਆ ਰੈਡੀ ਤੇ ਕਾਲੂ ਵੀ ਆ ਗਿਆ। ਤੇ ਹੁਣ ਚੱਲਦੇ ਆ ਸਲੇਰਨ ਧਾਮ ਨੂੰ। ਰੋਡ ਤਾਂ ਵੈਸੇ ਪੱਧਰਾ ਕਰਤਾ ਹੋਣਾ ਆ ਉਹਨਾਂ ਨੇ ਐਨ। ਰੋਡ ਤਾਂ ਜੱਸੀ ਭਾਜੀ ਹੁਣੀ ਜਿਹੜੇ ਮੰਦਰ ਰਹਿੰਦੇ ਆ ਨਾ, ਉਹ ਸਵੇਰ ਦੇ ਲੱਗੇ ਸੀ, ਉਹਨਾਂ ਨੇ ਸਵੇਰੇ ਰੋਡ ਪੱਧਰਾ ਕਰਤਾ, ਚਾਲੂ ਕਰਤਾ ਹੈਗਾ। ਤੇ ਹੁਣ ਅਸੀਂ ਵੀ ਚੱਲਦੇ ਆ ਮੰਦਰ, ਨਾਲੇ ਮੱਥਾ ਟੇਕ ਆਈਏ, ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾ ਦੇਵਾਂਗੇ। ਦੇਖ ਲਓ ਇੱਥੇ ਸਵੇਰੇ ਕੋਈ ਕਹਿ ਸਕਦਾ ਹੁਣ ਇੰਨਾ ਪਾਣੀ ਸੀਗਾ ਆ ਜਿੰਨਾ ਆ ਦੇਖੋ ਡੂੰਘਾ ਨਾ, ਇੰਨਾ ਇੰਨਾ ਜ਼ਿਆਦਾ ਚਿੱਕੜ ਹੀ ਚਿੱਕੜ ਸੀਗਾ। ਉਹ ਜੱਸੀ ਭਾਜੀ ਹੁਣੀ ਸਾਰਾ ਸਾਫ਼ ਕਰਕੇ ਗਏ ਆ ਮੰਦਰ ਵਾਲੇ। ਆ ਦੇਖੋ ਸਵੇਰ ਦਾ 4 ਵਜੇ ਦਾ ਪਾਣੀ ਆਈ ਜਾਂਦਾ, ਹਜੇ ਤੱਕ ਨਿਕਲੀ ਜਾਂਦਾ ਆ। ਉਹ ਜੱਸੀ ਭਾਜੀ ਹੁਣੀ ਵਿਚਾਰੇ ਆਏ, ਉਹ ਸਾਰਾ ਆਹ ਦੇਖੋ ਆਹ ਦੇ ਮਿੱਟੀ, ਉਹ ਸਾਰਾ ਸਾਫ਼ ਕਰਕੇ ਗਏ ਇੱਥੋਂ ਵੀ, ਤੇ ਉਹ ਅੱਗੇ ਨਾ ਗੁਰਦੁਆਰਾ ਸਾਹਿਬ ਦੇ ਕੋਲੋਂ ਵੀ ਸਾਰਾ ਟਰੈਕਟਰ ਲਿਆ ਕੇ ਸਾਫ਼ ਕਰਕੇ ਗਏ ਉਹ।
ਇੱਥੋਂ ਸਾਰੇ ਪਾਣੀ ਜਾਂਦਾ।
ਹਾਂ, ਸਾਰਾ ਪਾਣੀ ਪਾਣੀ ਜਾਂਦਾ ਸੀ ਇੱਧਰੋਂ ਜੀ। ਆ ਗਏ ਹਾਂ ਅਸੀਂ ਮੰਦਰ, ਅੱਜ ਸਾਰਾ ਕੁਝ ਧੋ ਹੋ ਗਿਆ ਆ ਐਨ ਕੰਧਾਂ ਕੁੰਧਾਂ ਤੇ। ਮੰਦਰ ਵੀ ਦੇਖੋ ਕਿੰਨਾ ਸੋਹਣਾ ਚਮਕਦਾ, ਸਾਰਾ ਕੁਝ ਐਨ ਧੋ ਹੋ ਗਿਆ ਆ। ਉਹ ਦੇਖੋ ਮੰਦਰ ਮੀਂਹ ਨਾਲ ਧੋ ਹੋ ਗਿਆ ਸਾਰਾ, ਰੰਗ ਦੇਖ ਕਿੰਨਾ ਵਧੀਆ ਲੱਗਦਾ ਸਾਰਾ, ਲਾਲ ਵੀ ਸਾਰਾ ਮੰਦਰ ਧੋ ਹੋ ਗਿਆ ਐਨ। ਰੱਛ ਘੱਟ ਆ ਅੱਜ ਮੀਂਹ ਕਰਕੇ ਨਾ, ਸੰਗਤ ਬਹੁਤ ਘੱਟ ਆਈ ਆ, ਬਹੁਤ ਸੰਗਤ ਘੱਟ ਆਈ ਅੱਜ। ਨੀਲੇ ਰੰਗ ਵਗੈਰਾ ਸਾਰੇ ਕਿੱਦਾਂ ਨਿਖਰ ਕੇ ਆਏ ਆ ਹੁਣ ਕਿ ਮੀਂਹ ਪੈਣ ਕਰਕੇ ਨਾ ਐਨ ਸਾਰਾ ਕੁਝ ਵਧੀਆ ਹੋ ਗਿਆ, ਰੰਗ ਰੁੰਗ ਐਨ। ਤੇ ਆਹ ਥੱਲੇ ਵਾਲਾ ਮੰਦਰ ਆ, ਤੇ ਚੱਲਦੇ ਆ ਉੱਪਰ ਨੂੰ, ਉੱਥੇ ਅਸੀਂ ਵੀ ਟੇਕ ਲਈਏ ਮੱਥਾ ਹੁਣ। ਲਓ ਜੀ ਉੱਪਰ ਵਾਲੇ ਮੰਦਰ ਦੇ ਵੀ ਕਰ ਲਓ ਦਰਸ਼ਨ ਤੁਸੀਂ।
ਜੈ ਬਾਬੇ। ਦੇਖੋ ਐਨ ਹਰਿਆ ਭਰਿਆ ਕਿੰਨਾ ਸੋਹਣਾ ਲੱਗਦਾ ਸਾਰਾ ਮੰਦਿਰ ਆ। ਦੇਖੋ ਸਾਰਾ ਮੰਦਿਰ ਐਨ ਬਹੁਤ ਸੋਹਣਾ, ਜੰਗਲ ਵੀ ਐਨ ਨਿਖਰ ਗਿਆ, ਸਾਰਾ ਧੋ ਹੋ ਗਿਆ, ਇੰਨਾ ਮੀਂਹ ਪਿਆ ਆ। ਉਹ ਦੇਖੋ ਉਹ ਵੀ ਪਾਰਕਿੰਗ ਮੇਰੇ ਹਿਸਾਬ ਨਾਲ ਬਣਾਉਂਦੇ ਜਾਂ ਕੀ ਆ, ਉਹ ਵੀ ਟੋਭਾ ਐਨ ਭਰ ਗਿਆ। ਆਹ ਦੇਖੋ ਉੱਦਣ ਅਸੀਂ ਇੱਥੇ ਆਉਂਦੇ ਸੀਗੇ, ਬੋਲੀ ਦੇ ਇੱਥੇ ਆਉਣਾ ਸੀ ਤੇ ਉਹ ਜਿਹੜਾ ਪਿਛਲਾ ਮੋੜ ਹੈ ਨਾ ਉੱਥੋਂ ਮੁੜ ਕੇ ਗਏ ਅਸੀਂ,
ਨਾਲੇ ਭਾਜੀ
ਉਹ ਉੱਥੋਂ ਮੁੜ ਕੇ ਗਏ ਸੀ ਅਸੀਂ ਉੱਦਣ, ਉਹ ਮੋੜ ਤੋਂ।
ਕਿੰਨਾ ਭਰਿਆ ਪਿਆ,
ਆਹੋ ਐਨ ਸਾਰਾ ਜੰਗਲ ਧੋ ਹੋ ਗਿਆ ਨਾ ਮੀਂਹ ਨਾਲ, ਦੇਖ ਕਿੰਨਾ ਹਰਾ ਭਰਾ ਲੱਗਦਾ ਹੁਣ ਸਾਰਾ ਹੀ।
ਨਾਲੇ ਰਸਤਾ ਰੁੜ ਗਿਆ, ਨਾਲੇ
ਆਹੋ ਉਹ ਦੇਖੋ ਉਹ ਵੀ ਪਹਾੜੀ ਡੱਗੇ ਆ ਉਹਦੇ।
ਰਸਤਾ।
ਉਹ ਮੱਛਰ ਦੇ ਤੇਰੇ ਸਿਰ ਉੱਤੇ ਕਿੱਦਾਂ ਘੁੰਮਦਾ ਉਹਦੇ।
ਸਹੀ ਗੱਲ ਆ, ਇਹ ਕਾਲੀ ਚੀਜ਼ ਨੂੰ ਉਹ ਕਰਦਾ।
ਹਾਂ ਅੱਜ ਉਦਾਂ ਹੀ ਮੀਂਹ ਪੈਂਦਾ, ਸਾਰਾ ਕੁਝ ਐਨ ਸੋਹਣਾ ਸੋਹਣਾ ਲੱਗੀ ਜਾਂਦਾ ਆ, ਸਾਰਾ ਕੁਝ ਨਿਖਰ ਗਿਆ ਐਨ, ਸਾਰਾ ਕੁਝ ਸਾਫ਼ ਹੋ ਗਿਆ।
ਤੇ ਨਾਲੇ ਤੁਹਾਨੂੰ ਥੱਲੇ ਜਾ ਕੇ ਮੈਂ ਇੱਕ ਚੀਜ਼ ਦਿਖਾਣੀ ਆ, ਚੀਜ਼ ਦਿਖਾਣੀ।
ਆ ਕਾਲੂ ਨੇ ਪਤਾ ਨਹੀਂ ਕੀ ਦਿਖਾਉਣਾ ਕਾਲੂ ਨੇ ਤੁਹਾਨੂੰ। ਚਲੋ ਚੱਲਦੇ ਹਾਂ ਥੱਲੇ ਨੂੰ, ਇੱਕ ਵਾਰੀ ਹੋਰ ਦਰਸ਼ਨ ਕਰਵਾ ਦਿੰਦਾ ਤੁਹਾਨੂੰ ਬਾਬਾ ਜੀ ਦੇ। ਜੈ ਭੋਂ। ਆਹ ਦੇਖੋ ਕਾਲੂ ਇੱਕ ਚੀਜ਼ ਦਿਖਾਉਣ ਲਿਆਇਆ,
ਮੈਨੂੰ ਪੰਜਾਬੀ ਘੱਟ ਆਉਂਦੀ, ਮੈਂ ਪੰਜਵੀਂ ਤੱਕ ਪੰਜਾਬੀ ਪੜ੍ਹਿਆ, ਪਰ ਤੁਸੀਂ ਪੜ੍ਹੋ ਆਹ ਕੀ ਲਿਖਿਆ ਆ।
ਤੂੰ ਪੜ੍ਹ ਕੇ ਦੱਸ ਦੇ ਨਾ।
ਤੇ ਥੋੜ੍ਹੀ ਬਹੁਤ ਆਉਂਦੀ ਆ ਮੈਨੂੰ। ਲਿਖਿਆ ਸਦਾ ਸੱਚ ਬੋਲੋ।
ਹਾਂ ਸੱਚ ਬੋਲਣਾ ਚਾਹੀਦਾ, ਅਸੀਂ ਤਾਂ ਪਰ ਝੂਠ ਨਹੀਂ ਬੋਲਦੇ।
ਹਾਂ,
ਮੈਂ ਤਾਂ ਕਦੀ ਨਹੀਂ ਝੂਠ ਬੋਲਦਾ ਤਕਰੀਬਨ, ਮੈਂ ਬੋਲਦਾ ਹੀ ਨਹੀਂ ਤੇ ਝੂਠ ਨਾਲ ਮੈਨੂੰ ਬੋਲਣਾ ਆਉਂਦਾ ਹੀ ਆ। ਹਾਂ ਹਾਂ ਸਹੀ ਗੱਲ ਆ, ਸੱਚ ਬੋਲੋ ਸਾਰੇ ਹੀ।
ਸੱਚ ਬੋਲਣਾ ਚਾਹੀਦਾ। ਤੁਹਾਨੂੰ ਇਹ ਚੀਜ਼ ਦਿਖਾਣੀ ਸੀ ਮੈਂ।
ਟੇਕ ਲਿਆ ਸੀ ਤੇ ਹੁਣ ਚੱਲਦੇ ਆ ਘਰ ਨੂੰ ਤੇ ਗਰਾਊਂਡ ਨੂੰ ਚੱਲਦੇ ਆ। ਗਰਾਊਂਡ 'ਚ ਵੀ ਉਹ ਮੰਗੂ ਵਾਲੇ ਆਏ ਆ ਭਾਜੀ ਹੁਣੀ, ਉਹਨਾਂ ਦਾ ਟੂਰਨਾਮੈਂਟ ਤਾਂ ਕੱਲ੍ਹ ਨੂੰ ਆ ਤੇ ਉਹ ਉੱਦਾਂ ਹੀ ਨਾਰਮਲ ਮੈਚ ਲਾਉਣ ਆਏ ਆ। ਤੇ ਹੁਣ ਗਰਾਊਂਡ ਨੂੰ ਹੀ ਚੱਲਦੇ ਆ ਜਾ ਕੇ। ਆਹ ਦੇਖੋ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਇਹ ਆਹ ਦੇਖੋ ਗਰਾਊਂਡ ਵੀ, ਇਹ ਲੰਗਰ ਵਗੈਰਾ ਲਾਉਣ ਦੀ ਆ ਜਦੋਂ ਕੋਈ ਪ੍ਰੋਗਰਾਮ ਹੁੰਦਾ ਜਾਂ ਜਗਰਾਤਾ ਜਗਰੂਤਾ, ਜਗਰਾਤੇ ਆ ਜਗਰਾਤੇ ਤੇ ਵੀ ਇੱਥੇ ਲੰਗਰ ਲੱਗਾ ਸੀਗਾ। ਤੇ ਮੀਂਹ ਨਾਲ ਦੇਖੋ ਐਨ ਪੱਧਰਾ ਹੋ ਗਿਆ ਸਾਰਾ, ਉਹ ਉੱਪਰਲਾ ਜਿਹੜੀ ਪਾਰਕਿੰਗ ਆ ਉਹ ਵੀ ਐਨ ਪੱਧਰੀ ਹੋ ਗਈ ਆ। ਤੇ ਕਾਲੂ ਚੱਲੀਏ ਫਿਰ। ਕਾਲੂ ਕਿੱਥੇ ਆ? ਮੈਂ ਕਾਲੂ ਨੂੰ ਕਹੀ ਨਾ, ਕਾਲੂ ਤਾਂ ਉੱਧਰ ਤੁਰਿਆ ਫਿਰਦਾ। ਆ ਬਾਬਾ ਜੀ ਦੀ। ਹਾਂ ਕਿੱਦਾਂ ਫਿਰ Vlog ਵਲੂਗ ਮੇਰੇ ਸ਼ੇਅਰ ਕਰਿਆ ਕਰੋ ਯਾਰ।
ਕਿੱਦਾਂ ਫੇ
ਬਸ ਸਹੀ ਆ, ਖਿੱਚ ਕੇ ਰੱਖੋ ਕੰਮ, ਥੋੜਾ ਜਿਹਾ ਕੰਮ ਰਹਿ ਗਿਆ ਬਸ। ਉਹ ਦੇਖੋ ਹੁਣ ਕਿੰਨੀ ਦੂਰ ਤੱਕ ਐਨ ਸਾਫ਼ ਕਲੀਅਰ ਦਿੰਦਾ ਆ, ਦੇਖ ਲੈ ਇੰਨਾ ਸਾਫ਼ ਹੋ ਗਿਆ ਆਪਾਂ ਤੇਰੇ ਲਈ। ਤੇ ਚੱਲ ਗਰਾਊਂਡ ਤੂੰ ਕਰਨ ਘਰ ਨੂੰ ਜਾਣਾ, ਗਰਾਊਂਡ ਨੂੰ ਜਾਣਾ?
ਤੁਹਾਡੇ ਨਾਲ ਹੀ ਜਾਣਾ।
ਚੱਲ ਫਿਰ ਗਰਾਊਂਡ ਨੂੰ ਚੱਲਦੇ ਆ ਤੇ 10 ਕੁ ਮਿੰਟ ਘੁੰਮ ਫਿਰ ਕੇ ਮੁੜ ਆਉਣਾ ਮੁੜ ਕੇ ਉੱਥੋਂ। ਬੜੀ ਰੌਣਕ ਲੱਗੀ ਉਹ ਆ, ਮੰਗੂ ਵਾਲੇ ਆਏ ਹੋ ਅੱਜ ਟੂਰਨਾਮੈਂਟ ਲਾਉਣ। ਟੂਰਨਾਮੈਂਟ ਕਹੀ ਜਾਂਦਾ ਮੇਰੇ ਮੂੰਹ ਚ ਟੂਰਨਾਮੈਂਟ ਟੂਰਨਾਮੈਂਟ ਨਿਕਲਿਆ। ਟੂਰਨਾਮੈਂਟ ਹੁਣ ਦੇਖਦੇ ਆ, ਸੱਚਾ ਪੁੱਛਦੇ ਆ ਕਦੋਂ ਨੂੰ ਆ। ਤੇ ਮੰਗੂ ਵਾਲੇ ਉਦਾਂ ਆਏ ਹੋ ਆ ਮੈਚ ਲਾਉਣ। ਲੈ ਮੋਟਰਸਾਈਕਲ ਹੀ ਮੋਟਰਸਾਈਕਲ ਕੀਤੇ ਪਏ ਇਹਨਾਂ ਨੇ।
ਸਰਪੰਚ ਸਾਹਿਬ ਸਪੈਸ਼ਲ ਖੇਡਣ ਆਏ ਆ, ਕਹਿੰਦੇ ਟੂਰਨਾਮੈਂਟ ਤੋਂ ਕਹਿੰਦੇ ਵਾਰਮ ਅਪ ਮੈਚ ਖੇਡਣ ਆਏ ਆ, ਤਾਂ ਕਰਕੇ ਇਹ ਸਪੈਸ਼ਲ ਕਹਿੰਦੇ ਇੱਕ ਦੋ ਦਿਨ ਵਾਰਮ ਅਪ ਕਰ ਲਈ। ਕਿੱਦਾਂ ਹਾਲ ਭਾਜੀ? ਬਾਹਾਂ ਬੂਹਾਂ ਖੋਲ ਲਈ ਇਹ ਕਹਿੰਦੇ। ਤੁਹਾਡਾ ਭਲਾ ਹੋ ਜੇ, ਬੜੀ ਲੰਬੀ ਲਾਈਨ ਆ, ਮੈਨੂੰ ਇੱਧਰੋਂ ਦੂਰੋਂ ਲੈ ਕੇ ਵੀਡੀਓ ਲੈਣੀ ਪੈਣੀ, ਫੇਰ ਆਉਣੇ ਆ ਸਾਰੇ। ਤੇ ਚਲੋ ਮਿਲਦੇ ਆ ਮੁੰਡਿਆਂ ਨੂੰ। ਹਾਂਜੀ, ਗਰਾਊਂਡ ਚੋਂ ਘੁੰਮ ਫਿਰ ਕੇ ਆ ਗਏ ਆ ਤੇ ਹੁਣ ਤਾਂ ਜਾਣਾ ਨਹੀਂ ਹੈਗਾ ਕਿਤੇ, ਤੇ ਕਿਉਂਕਿ Vlog ਉੱਦਾਂ ਹੀ ਆਲਰੇਡੀ ਬਹੁਤ ਵੱਡਾ ਹੋ ਗਿਆ ਆ। ਤੇ ਚਲੋ ਇਹ Vlog ਅੱਜ ਦਾ ਕਰਦੇ ਆ ਇੱਥੇ ਖਤਮ। ਸੱਚ ਕੱਲ੍ਹ ਨੂੰ ਹਾਂ ਟੂਰਨਾਮੈਂਟ ਅੱਜ ਦਾ ਹੋ ਗਿਆ ਕੈਂਸਲ, ਅੱਜ ਮੀਂਹ ਕਰਕੇ। ਹੁਣ ਸਵੇਰ ਨੂੰ ਆ ਟੂਰਨਾਮੈਂਟ, ਠੀਕ ਆ? ਤੇ ਸਵੇਰ ਨੂੰ ਕੱਲ੍ਹ ਨੂੰ ਜ਼ਰੂਰ ਪਹੁੰਚਿਓ। ਤੇ ਇਹ Vlog ਕਰਦੇ ਇੱਥੇ ਖਤਮ ਤੇ ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਨਵੇਂ Vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।